ਲੈ ਬਾਪੂ ਤਾਂ ਆ ਬੈਠਾ। ਹੋਰ ਬਾਪੂ ਠੀਕ ਆ? ਸਤਿ ਸ੍ਰੀ ਅਕਾਲ।
ਠੀਕ ਠਾਕ ਭਾਈ, ਠੀਕ ਠਾਕ। ਹੋਰ ਖੈਰ ਸੁੱਖ ਹੈ?
ਖੈਰ ਸੁੱਖ ਹੀ ਆ, ਤੁਸੀਂ ਸੁੱਖ ਰਹਿਣ ਦਿੰਨੇ ਹੋਗੇ?
ਉਹ ਸਾਰਾ ਦਿਨ ਤਪੀ ਤਪਾਈ ਰਹਿੰਦੀ ਆ, ਕੀ ਗੱਲ ਐ? ਕਿਉਂ ਇੰਨਾ ਔਖੀ ਹੁੰਦੀ ਨਾ? ਮਾਂ ਪੁੱਤ ਇਕੱਠੀ ਆ ਜਾਂਦੇ, ਉਹ ਪਹਿਲਾਂ ਗਿਆ, ਹੁਣ ਤੂੰ ਮਗਰੋਂ ਆ ਗਈ।
ਬਾਪੂ ਜੇ ਮੈਨੂੰ ਮੁੰਡਾ ਦੱਸ ਕੇ ਆਇਆ ਹੁੰਦਾ, ਮੈਂ ਤਾਂ ਆਉਣ ਹੀ ਨਹੀਂ ਸੀ ਦਿੰਦੀ। ਮੈਂ ਤਾਂ ਗਈ ਹੋਈ ਸੀ ਮੇਰੀ ਨਣਦ ਕੋਲੇ ਲੋਹੜੀ ਦੇਣ, ਉਹ ਤਾਂ ਮੇਰੇ ਪਿੱਛੋਂ ਆ ਗਿਆ।
ਫਿਰ ਕੀ ਹੋ ਗਿਆ, ਜਵਾਕ ਜਵਾਕਾਂ ਨਾਲ ਆ ਕੇ ਇੱਥੇ ਖੇਡਣਾ, ਸਹੁਰੀਏ ਕਮਲਿਆਂ ਵਾਂਗੂ ਬੋਲੀ ਜਾਂਦੀ ਆ ਦਬਾ ਦਬਾ।
ਬਾਪੂ ਮੇਰੀ ਗੱਲ ਸੁਣ ਲੈ, ਤੂੰ ਵੀ ਮੇਰੇ ਨਾਲ ਚੰਗੀ ਨਹੀਂ ਕੀਤੀ ਹੈਗੀ। ਹੁਣ ਜਿਹੋ ਜਿਹੀ ਤੁਸੀਂ ਮੇਰੇ ਨਾਲ ਕੀਤੀ ਆ, ਉਹੋ ਜਿਹੀ ਮੈਂ ਤੁਹਾਡੇ ਨਾਲ ਕਰਕੇ।
ਚੰਗੀ ਨੂੰ
ਮੇਰੀ ਗੱਲ ਸੁਣ ਲੈ, ਮੇਰੇ ਤਾਂ ਮੁੰਡਾ ਇੱਥੇ ਬੁਲਾ ਦੇ, ਮੈਂ ਤਾਂ ਮੁੰਡੇ ਨੂੰ ਲੈ ਕੇ ਚੱਲੀ ਆ। ਮੈਂ ਤਾਂ ਖੜੇ ਪੈਰ 500 ਦਾ ਕੈਬ ਕਰਕੇ ਲੈ ਕੇ ਆਈ ਆ ਗੱਡੀ, ਖੜੇ ਪੈਰ। ਮੈਂ ਕਿਹਾ ਨਾ, ਮੇਰੇ ਮੁੰਡੇ ਨੂੰ ਉੱਥੇ ਮੈਂ ਰਹਿਣ ਨਹੀਂ ਦੇਣਾ ਹੈਗਾ।
ਓਹੋ, ਕਮਲੀ ਕਿਉਂ ਹੋਈ ਫਿਰਦੀ ਐ? ਐਡੀ ਕਮਲੀ ਕਿਉਂ ਹੋਈ ਆ? ਫਿਰ ਕਹਿੰਦੀ ਆ ਮੈਂ ਬਿਮਾਰ ਹੋ ਗਈ, ਸਾਰਾ ਦਿਨ ਤਪੀ ਤਪਾਈ ਰਹਿੰਦੀ ਆ, ਬਿਮਾਰ ਤਾਂ ਹੋਣਾ ਹੀ ਆ ਤੂੰ।
ਮੈਂ ਤਾਂ ਠੀਕ ਠਾਕ ਸੀ, ਆ ਜਦੋਂ ਵਾਧੂ ਦੀਆਂ ਟੈਨਸ਼ਨਾਂ ਮੇਰੇ ਸਿਰ ਪਾਈਆਂ ਪਈਆਂ ਨੇ, ਮੈਂ ਤਾਂ ਤਾਂ ਬਿਮਾਰ ਹੋ ਜਾਂਦੀ ਆ।
ਬਹਿ ਜਾ, ਜਾ ਕੇ ਚਾਹ ਪਾਣੀ ਪੀ ਲੈ, ਅੰਦਰ ਵਗ ਜਾ ਉੱਥੇ ਕੋਈ ਜਵਾਕਾਂ ਕੋਲੇ।
ਬਥੇਰੀਆਂ ਪੀ ਲੀਆਂ ਮੈਂ ਚਾਹਾਂ ਤੁਹਾਡੀਆਂ ਹੁਣ ਤੱਕ, ਚਾਹਾਂ ਤੁਹਾਡੀਆਂ ਹੀ ਪੀਨੀ ਆ ਮੈਂ।
ਕੋਈ ਨੀ, ਐਵੇਂ ਨਾ ਤਪੀ ਜਾ, ਰਾਤ ਕੱਟ ਕੇ ਤੜਕੇ ਵਗ ਜਾਓ ਮਾਂ ਪੁੱਤ ਆਹੋ।
ਆਹੋ, ਬਥੇਰੀਆਂ ਰਾਤਾਂ ਕੱਟ ਲੀਆਂ, ਹੁਣ ਨੀ ਮੈਂ ਰਾਤ ਰੂਤ ਰਹਿੰਦੀ ਹੈਗੀ। ਹਾਂ, ਤੂੰ ਮੇਰੇ ਮੁੰਡੇ ਨੂੰ ਬੁਲਾ, ਮੈਂ ਤਾਂ ਲੈ ਕੇ ਜਾਨੀ ਆ।
ਬੜਾ ਲੋੜਾ ਆ।
ਬੁਲਾ ਉਹਨੂੰ, ਕਿੱਥੇ ਆ?
ਉਹ ਮੁੰਡੇ ਨੂੰ ਬੁਲਾਉਣ ਨੂੰ, ਮੁੰਡੇ ਨੂੰ ਕੋਈ ਜੂੜ ਪਾਇਆ? ਮੁੰਡਾ ਉੱਥੇ ਖੇਡਣ ਗਿਆ ਸੀਗਾ, ਘਰੇ ਆ ਗਿਆ ਹੁਆ। ਨਹੀਂ ਇੱਥੇ ਉੱਥੇ ਕਲਰਾਂ 'ਚ ਪਊਗਾ ਜਵਾਕਾਂ ਕੋਲੇ। ਮੈਨੂੰ ਕੀ ਪਤਾ ਜਵਾਕ, ਮੈਂ ਤਾਂ ਇੱਥੇ ਪਿਆ ਸੀਗਾ। 10 ਮਿੰਟ ਆਰਾਮ ਕਰਦਾ, ਉੱਥੇ ਅੰਦਰ ਵਗ ਜਾ, ਗਾਹਾਂ ਜਾ ਕੇ ਚਾਹ ਪਾਣੀ ਪੀ ਲੈਣਾ ਇਹਦਾ, ਨਾਲੇ ਬਿੜਕ ਲੈਣਾ ਉੱਥੋਂ।
ਬਾਪੂ ਮੈਂ ਤੈਨੂੰ 100 ਦੀ ਇੱਕ ਸੁਣਾਤੀ, ਮੈਂ ਕੋਈ ਚਾਹ ਪਾਣੀ ਨਹੀਂ ਪੀਣੀ ਹੈਗੀ, ਬਸ ਮੈਂ ਮੁੰਡੇ ਨੂੰ ਲੈਣ ਆਈ ਸੀ, ਮੈਂ ਮੁੰਡੇ ਨੂੰ ਲੈ ਕੇ ਉਨੀ ਪੈਰੀ ਮੁੜ ਜਾਣਾਗਾ, ਮੇਰੇ ਕੋਲ ਇੰਨਾ ਟਾਈਮ ਨਹੀਂ।
ਉਹ ਬਹਿ ਜਾ, ਆ ਗਿਆ ਮੁੰਡਾ, ਲੈ ਦੱਸ।
ਪੁੱਤ ਮੇਰੀ ਗੱਲ ਸੁਣ, ਤੂੰ ਦਾਦੀ ਨੂੰ ਦੱਸ ਕੇ ਨਹੀਂ ਆਇਆ ਹੈਗਾ?
ਜਦੋਂ ਨਾਨਕੇ ਸਾਰੇ ਜਾਂਦੇ ਹੁੰਦੇ ਆ, ਮੈਂ ਤਾਂ ਆ ਗਿਆ ਬਸ, ਜਿਵੇਂ ਵੀ ਆ ਗਿਆ।
ਜਦੋਂ ਤੈਨੂੰ ਮੈਂ ਕਹਿਨੀ ਆ ਵੀ ਆਪਾਂ ਨਹੀਂ ਜਾਣਾ ਨਾਨਕੀ, ਤੇਰਾ ਮਤਲਬ ਕੀ ਸੀ ਆਉਣ ਦਾ?
ਤੈਨੂੰ ਤਕਲੀਫ ਕੀ ਹੋਈ ਹੈ? ਗੱਲ ਤਾਂ ਦੱਸ ਦੇ, ਤੈਨੂੰ ਖਿਆਈ ਕਾਹਦੀ ਆ, ਘਾਟ ਤੈਨੂੰ ਕਾਹਦੀ ਆ?
ਬਾਪੂ ਮੈਨੂੰ ਕੋਈ ਘਾਟ ਨਹੀਂ, ਮੇਰੇ ਘਰੇ ਰੱਬ ਦਾ ਬਥੇਰਾ ਕੁਛ ਦਿੱਤਾ ਹੋਇਆਗਾ।
ਫੇਰ ਤੂੰ ਔਖੀ ਕਿਉਂ ਐ?
ਹਾਂ, ਬਸ ਮੈਨੂੰ ਕੋਈ ਗੱਲ ਨਹੀਂ ਹੈਗੀ, ਕੋਈ ਬਾਤ ਨਹੀਂ ਹੈਗੀ, ਜੋ ਹੋ ਗਿਆ ਸੋ ਹੋ ਗਿਆ।
ਗੱਲ ਕੀ ਐ?
ਬਸ ਹੁਣ ਤਾਂ ਜਿਹੜਾ ਸਮਾਂ ਲੰਘ ਗਿਆ ਉਹ ਮੁੜ ਕੇ ਵਾਪਸ ਨਹੀਂ ਆਉਂਦਾ ਹੈਗਾ। ਇਹ ਕੰਮ ਕਰਨ ਤੋਂ ਨਾ ਪਹਿਲਾਂ ਸੋਚਿਆ ਕਰੋ, ਉਦੋਂ ਤਾਂ ਮੇਰੀ ਕੁੱਤੇ ਵਾਲੀ ਸਿਆਣ ਨਹੀਂ ਕੱਢੀ ਤੁਸੀਂ। ਚੱਲ ਪੁੱਤ ਘਰ ਨੂੰ ਚੱਲੀਏ, ਚੱਲ ਉੱਠ।
ਮੈਂ ਨਹੀਂ ਜਾਂਦਾ।
ਐ ਕਿਵੇਂ ਨਹੀਂ ਜਾਂਦਾ ਤੂੰ?
ਉਹ ਤੂੰ ਸਹੁਰਿਆਂ ਨਾ ਉਹ ਗੱਲ ਪਰ ਧੱਕੇ ਲਾ।
ਉੱਠ, ਮੇਰੀ ਗੱਲ ਸੁਣ, ਚੱਲ ਖੜਾ ਹੋ ਉੱਠ ਕੇ,
ਚੱਲ ਵਗ ਜਾ ਯਾਰ, ਬੱਸ ਕਰ ਯਾਰ, ਵਗ ਜਾ ਪੁੱਤ।
ਬੰਦਿਆਂ ਵਾਂਗੂ ਤੁਰ ਪਾ, ਤੈਨੂੰ ਮੈਂ ਦੱਸਾਂ। ਬਾਹਲਾ ਨਾਨੇ ਵਾਲਾ ਹੋ ਗਿਆ।
ਉਹ ਫਿਰ ਵਗ ਜੀ, ਐਵੇਂ ਕਮਲੇ ਵਾਂਗੂ ਬੋਲੀ ਜਾਂਦੀ ਮਤਲਬ।
ਨਾ,
ਅਸੀਂ ਨਹੀਂ ਰਹਿਣਾ ਹੈਗਾ, ਚੱਲ ਖੜਾ ਹੋ।
ਮੈਂ ਨਹੀਂ ਜਾਂਦਾ।
ਜਾਂਦਾ ਨਹੀਂ ਤੂੰ।
ਤੂੰ ਤਾਂ ਕਮਲੀ ਆ ਮੰਮੀ।
ਕਿਉਂ ਭੈਣੇ ਲੜੀ ਜਾਂਦੀ ਐ?
ਕੋਈ ਗੱਲ ਹੈ ਕੋਈ?
ਬਸ ਭਾਬੀ ਮੇਰੀ ਗੱਲ ਸੁਣ ਲੈ, ਤੂੰ ਤਾਂ ਢੱਕੀ ਹੋਈ ਰਹਿ, ਆਉਣੀ ਆ ਹੁਣ ਭੱਜੀ ਇੰਨਾ ਧੂਤ ਕੜਾ ਪਵਾ ਕੇ।
ਫਿਰ ਭੈਣੇ ਮੇਰੀ ਗੱਲ ਸੁਣ, ਜਵਾਕ ਦਾ ਕੀ ਕਸੂਰ ਐ? ਕੱਲ ਨੂੰ ਛੱਡ ਆਵਾਂਗੇ ਅਸੀਂ।
ਐਵੇਂ ਹੀ ਬੜਾ ਹੋ ਗਈ ਜਿਹਦਾ ਗੱਲ ਹੈ ਕੋਈ ਨਾ ਪਤਾ।
ਮੇਰੀ ਗੱਲ ਸੁਣ ਲੈ, ਜਦੋਂ ਅਸੀਂ ਆਉਣਾ ਨਹੀਂ ਤੁਹਾਡੇ ਇੱਥੇ, ਫਿਰ ਤੁਸੀਂ ਕਿਉਂ ਸੱਦਿਆ ਇਹਨੂੰ? ਤੁਸੀਂ ਆਪ ਹੀ ਫੋਨ ਕੀਤਾ ਹੋਣਾ ਵੀ ਆ ਜਾ ਇੱਥੇ ਟੂਰਨਾਮੈਂਟ ਆ, ਨਹੀਂ ਇਹਨੂੰ ਕੀ ਸੁਪਨੇ ਆਉਂਦੇ ਸੀ।
ਉਹ ਜਵਾਕਾਂ ਨਾਲ ਜਵਾਕ ਆ ਕੇ ਟੂਰਨਾਮੈਂਟ ਤੇ ਸਹੁਰੇ ਅਸੀਂ ਕੀ ਸਭ ਲੱਗ ਪਹਿਲਾਂ ਸਭ ਲੱਗਦੇ ਅਸੀਂ।
ਬਾਪੂ ਹੁਣ ਤੂੰ ਐ ਬੋਲਦਾ ਨਾ, ਜੇ ਇੰਨਾ ਉਦਣੇ ਬੋਲਦਾ ਹੁੰਦਾ ਨਾ, ਗੱਲਾਂ ਹੀ ਨਹੀਂ ਸੀ ਹੋਣੀਆਂ। ਉਦਣੇ ਸਾਹ ਕੱਢਦਾ ਤੂੰ, ਹੁਣ ਜਿਵੇਂ ਮੈਨੂੰ ਬੋਲਦਾਗਾ।
ਬਾਕੀ ਭੈਣੇ, ਮੇਰੀ ਗੱਲ ਸੁਣ, ਜਵਾਕ ਦਾ ਕੀ ਕਸੂਰ ਹੈ? ਹੁਣ ਜਵਾਕ ਨੂੰ ਕਾਹਨੂੰ ਕੁੱਟਦੀ ਐ ਤੂੰ? ਹੁਣ ਜਵਾਕਾਂ ਨਾਲ ਰਲ ਕੇ ਆ ਗਿਆ।
ਭਾਬੀ, ਜਵਾਕ ਮੇਰਾਗਾ, ਚਾਹੇ ਇਹਨੂੰ ਮੈਂ ਕੁੱਟਾਂ, ਚਾਹੇ ਇਹਨੂੰ ਮੈਂ ਮਾਰਾਂ, ਮੈਨੂੰ ਪਤਾਗਾ, ਮੈਨੂੰ ਦੁੱਖ ਆਗਾ ਇਹਦਾ, ਤੈਨੂੰ ਕੋਈ ਦੁੱਖ ਨਹੀਂ ਹੈਗਾ। ਤੈਨੂੰ ਕੀ ਦੁੱਖ ਆ? ਤੇਰੇ ਕਿਹੜਾ ਜਵਾਕ ਨੇ ਇੱਥੇ ਖੇਡਦੇ ਫਿਰਦੇ ਨੇ ਵੀ ਤੈਨੂੰ ਕੋਈ ਦੁੱਖ ਦਾ ਪਤਾ ਲੱਗੂਗਾ ਵੀ ਜਵਾਕਾਂ ਦਾ ਕਿੰਨਾ ਕੁ ਦੁੱਖ ਹੁੰਦਾ।
ਉਹ ਚੱਲ ਹੁਣ ਨਿਆਣਾ ਇਹ ਕਰੀ ਜਾ ਭਾਈ, ਇਹ ਹੁਣ ਤੂੰ ਫਿਰ ਕਿੰਨਾ ਕੁ ਚਿਰ ਰੱਖ ਲੇਂਗੇ ਤੂੰ ਆਪਦੇ?
ਤਾਂ ਹੀ ਤਾਂ ਨਹੀਂ, ਹੁਣ ਮੇਰਾ ਮੁੰਡਾ ਮੇਰੇ ਹੱਥ ਚੋਂ ਕੱਢ ਦਿਓਗੇ ਜੇ ਤੁਹਾਡੇ, ਤਾਂ ਹੀ ਤਾਂ ਰੱਬ ਨੇ ਆਪ ਨਹੀਂ ਦਿੱਤੇ ਹੈਗੇ, ਤਾਂ ਹੀ ਤਾਂ ਭਰੀ ਬੈਠੇ ਹੋ ਝੋਲੀਆਂ ਫਿਰ।
ਬਸ ਜਾ। ਗਾਹਾਂ ਇੰਨੀਆਂ ਬਜਾਂ, ਚੱਲ ਪੁੱਤ ਵਗ ਜਾ ਬਸ।
ਚੱਲ ਖੜਾ ਹੋਏ।
ਕੋਈ ਨਹੀਂ, ਵਗ ਜਾ ਬਸ, ਗਾਹਾਂ ਨੂੰ ਦੇਖ ਕੇ ਆ ਜਾ।
ਮੁੜ ਕੇ ਅਸੀਂ ਨਹੀਂ ਆਉਂਦੇ ਹੈਗੇ, ਮੂੰਹ ਚੱਕ ਕੇ ਆ ਗਿਆ ਇਹਨਾਂ ਦੇ।
ਕਿੱਡਾ ਸੌਰੀ, ਗਾਹਾਂ ਕਿੱਥੋਂ ਤੱਕ ਜਾਂਦੀ ਹੈ, ਕੋਈ ਗੱਲ ਹੈ? ਕਿੰਨੀਆਂ ਡਾਹਣੀਆਂ ਚੜ੍ਹਦੀਆਂ ਤੂੰ ਚੰਦਰ ਕੇ।
ਚੱਲ ਕੋਈ ਨਾ ਬਾਪੂ ਜੀ।
ਉਹ ਕੀ ਕੋਈ ਨਾ, ਜੇ ਹੁਣ ਕੁੜੀ ਕਿੱਥੇ ਕੋਈ ਕਹਿੰਦੇ ਤਾਂ ਵੀ ਗੱਲ ਮਾੜੀ ਹੈ, ਨਹੀਂ ਕਹਿੰਦੇ ਲੈ ਸਿਰ 'ਚ ਗਲੀਆਂ ਕਰਨ ਆਉਂਦੀ ਹੈ। ਦੱਸ ਵੀ ਗੱਲ ਹੈ ਕੋਈ ਇਹ? ਤੂੰ ਲੈ ਦੇ ਬੋਲਣ ਜਾਣਦੀ ਆ। ਮੈਂ ਇਹ ਕਹਿੰਦਾ ਵੀ ਚੱਲ ਕੀ ਲੈਣਾ ਕੀ ਲੈਣਾ, ਘਰੇ ਆਈ ਦਾ ਕਾਹਨੂੰ ਹਜਾ ਲਾਉਣਾਗਾ। ਇਹੀ ਜੀ ਦੂਸਾ ਵਜੇ ਇਹ ਮੈਂ ਕਿਤੇ ਨਾ ਕਿਤੇ ਇਹ ਨਾਲੇ ਚੁੱਪ ਕਰਕੇ ਬਹਿ ਜੂਗੀ। ਐਂ ਤਾਂ ਨਹੀਂ ਇਹਨੂੰ ਮੱਤ ਵੀ ਜੇ ਕੋਈ ਪੇਕਿਆਂ ਨਾਲ ਜ਼ਿਆਦਾ ਹੋਵੇ ਗਾਹਾਂ ਕਦਰ ਨਹੀਂ ਪੈਂਦੀ ਹੁੰਦੀ। ਐਵੇਂ ਤਾਂ ਜੀਓ ਜੀ ਤੁੰਨੀ ਜਾਂਦਾ ਹੁੰਦਾ ਸੀ, ਜਿਹਦੀ ਪੇਕੇ ਕਦਰ ਨਹੀਂ ਕਿ ਗਾਹਾਂ ਸਹੁਰੀ ਕਦਰ ਵੀ ਨਹੀਂ ਬਣਦੀ ਹੁੰਦੀ। ਆ ਦਿਮਾਗ ਹੀ ਨਹੀਂ ਨਾ ਗਿੱਚੀ ਪਿੱਛੇ ਮੱਤ, ਐਵੇਂ ਹੀ ਕਹਿੰਦੇ ਹੁੰਦੇ ਲੋਕ, ਆਹ ਗਿੱਚੀ ਪਿੱਛੇ ਮੱਤ ਹੁੰਦੀ ਹੈ। ਚੱਲ ਮਨਾ, ਆਪਾਂ ਕਿਉਂ ਮਨ ਔਖਾ ਕਰਿਆ ਉਹਦਾ, ਜਿਹੜਾ ਕਰੂਗਾ ਆਪੇ ਭਰੂਗਾ।
ਉਹ ਸਾਰਾ ਦਿਨ ਪਾਣੀ ਨਹੀਂ ਘੁਲੀ ਜਾਇਆ ਕਰੋ, ਜਵਾਕ ਨੂੰ ਕੁਝ ਬਣਾ ਦੇ ਖਾਣ ਨੂੰ, ਠੰਡ ਹੈਗੀ ਐ।
ਜਵਾਕ ਨੂੰ ਕਿੱਥੋਂ ਬਣਾਦਾ ਜੀ, ਜਵਾਕ ਤਾਂ ਗਿਆ ਵੀ।
ਵਗ ਵੀ ਗਿਆ?
ਹਾਂਜੀ।
ਕਿਉਂ?
ਕਿਰਨਾ ਭੈਣ ਆਈ ਸੀ, ਕਿਰਨਾ ਭੈਣ ਨਾ ਕੁੱਟ ਕੇ ਲੈ ਕੇ ਗਈ ਹੈ ਜਵਾਕ ਨੂੰ। ਨਾਲੇ ਭਲਾਈ ਮੈਨੂੰ ਮੰਦਾ ਚੰਗਾ ਬੋਲੀ, ਮੈਨੂੰ ਕਹਿੰਦੀ ਜੇ ਇਹੋ ਜਿਹੇ ਹੈਗੇ ਆ ਤਾਂਹੀਓ ਰੱਬ ਨੇ ਤੁਹਾਡੀਆਂ ਝੋਲੀਆਂ ਭਰਤੀਆਂ।
ਓ ਹੋ ਹੋ ਹੋ, ਤੇ ਬਾਪੂ ਹੈ ਨਹੀਂ ਸੀ ਘਰੇ?
ਬਾਪੂ ਵਿਚਾਰਾ ਕੀ ਬੋਲਦਾ, ਬਾਪੂ ਵੀ ਬਥੇਰਾ ਉਹਨੂੰ ਕਿਹਾ ਵੀ, ਕਹਿੰਦਾ ਪੁੱਤ ਤੂੰ ਇੰਨਾ ਨਾ ਬੋਲ, ਵੀ ਇੰਨਾ ਕੁੜੀਆਂ ਨਹੀਂ ਬੋਲਦੀਆਂ ਹੁੰਦੀਆਂ, ਫਿਰ ਕੀ ਹੋ ਗਿਆ ਜੇ ਜਵਾਕ ਆ ਗਿਆ। ਕਹਿੰਦੀ ਮੈਂ ਤਾਂ
ਇਹ ਕੀ ਨਿਕਲ ਗਿਆ ਹੈ? ਵੀ ਉਹ ਨਾਨਕੀ ਹੈ।
ਕਹਿੰਦੀ ਇਹਨਾਂ ਨੂੰ, ਕਹਿੰਦੀ ਤੁਸੀਂ ਆਪਦੇ ਵਰਗਾ ਕਰ ਲਿਆ ਮੇਰੇ ਪੁੱਤ ਨੂੰ।
ਲੈ, ਜਿਹੜੀ ਗੱਲ ਦਾ ਡਰ ਸੀ ਫਿਰ ਉਹੀ ਗੱਲ ਹੋ ਗਈ।
ਡਰ ਤਾਂ ਸੀ, ਡਰ ਤਾਂ ਜਿਹੜੀ ਗੱਲ ਦਾ ਹੈਗਾ ਤਾਂ ਹੈਗਾ ਹੀ ਹੈ ਜੀ, ਉਹ ਤਾਂ ਆਪਾਂ ਨੂੰ ਵੀ ਪਤਾ ਹੈ। ਪਰ ਆਏਂ ਆ, ਇੱਥੇ ਆ ਕੇ ਲੜਨ ਦੀ ਕੀ ਲੋੜ ਸੀ? ਜੇ ਜਵਾਕ ਆ ਗਿਆ ਸੀ, ਚੁੱਪ ਕਰਕੇ ਬੁਲਾ ਕੇ ਲੈ ਜਾਂਦੀ, ਉਹਨੂੰ ਕੁੱਟ ਕੇ ਕਿਉਂ ਲੈ ਕੇ ਗਈ? ਨਾਲੇ ਆਵਾ ਤਵਾ ਬੋਲਦੀ ਹੈ।
ਉਹ ਇਹਨੇ ਤਾਂ ਕਰਾਉਣੀ ਆ, ਬੁੜੀਆਂ ਵਾਲੀ ਜਿਹੇ ਜਿਹੀਆਂ ਲੋਕਾਂ ਨਾਲ ਹੁੰਦੀ ਹੈ ਨਾ, ਉਹੋ ਜਿਹੀ ਕਰਾ ਕੇ ਹਟੂ ਵੀ ਜੋ ਜਵਾਕ ਫਿਰ ਜੋ ਹੈ ਕੁਛ ਕਹੀ ਜਾਂਦੇ ਨੇ ਨਾ ਜਵਾਕ, ਅੱਜ ਕੱਲ੍ਹ ਦੇ ਜਵਾਕ ਤੁਹਾਨੂੰ ਪਤਾ ਬੇਸ਼ਰਮੀ ਮੰਨਦੇ ਆ, ਠੀਕ ਹੈ, ਤੇ ਮੂਹਰੇ ਬੋਲਣ ਲੱਗ ਗਿਆ ਫੇਰ ਹਟੂ ਵੀ ਇਹ।
ਨਾਲੇ
ਐਂ ਬੋਲਣ ਲਾ ਲੂ ਵੀ ਇਹ ਮੂਹਰੇ, ਤੈਨੂੰ ਦੱਸਿਆ ਨਾ, ਜਿਵੇਂ ਆਪਦੀ ਕਰਤੂਤ ਨਾਲ ਹੀ ਬੋਲਣ ਲਾ ਲੂ ਵੀ।
ਨਾਲੇ ਜੀ ਮੇਰੀ ਗੱਲ ਸੁਣੋ, ਜੇ ਆਪਾਂ ਨੂੰ ਹਜੇ ਪਰਮਾਤਮਾ ਨੇ ਨਹੀਂ ਆਪਣੀ ਸੁਣੀ, ਆਪਾਂ ਉਹਦੇ ਜਵਾਕ ਨੂੰ ਤੋੜਦੇ ਆ ਉਹਦੇ ਨਾਲ?
ਉਹ ਇਹ ਤਾਂ ਫਿਰ ਉਹੀ ਗੱਲਾਂ ਯਾਰ, ਪੁੱਠੀ ਸੋਚ ਆ, ਜਦੋਂ ਕੋਈ ਗੁੱਸਾ ਗਿੱਲਾ ਹੋਵੇ ਫਿਰ ਸੌ ਕੁਝ ਬੋਲਦਾ ਅਗਲਾ। ਇਹ ਨੀ ਕੁੜੀ ਸਿਆਣੀ ਹੁੰਦੀ।
ਫਿਰ ਸੋਚ ਸਮਝ ਕੇ ਬੋਲਣਾ ਚਾਹੀਦਾ ਬੰਦੇ ਨੂੰ ਵੀ ਕਿਵੇਂ ਬੋਲੀਦਾ ਹੁੰਦਾ, ਮਾੜੀ ਮੋਟੀ ਬੋਲਣ ਦੀ ਤਮੀਜ਼ ਵੀ ਹੋਣੀ ਚਾਹੀਦੀ ਹੈ। ਇਹ ਤਾਂ ਨਹੀਂ ਵੀ ਬਸ ਇਕੱਲਾ ਲੜਨਾ ਹੀ ਆਉਂਦਾ, ਹਰ ਵਕਤ ਲੜੀਦਾ ਵੀ ਨਹੀਂ ਹੁੰਦਾ।
ਚਾਹੀਦੀ ਐ।
ਉਹ ਬਾਕੀ ਲੜਨ ਨੂੰ ਦੱਸ ਕਿਹਦੇ ਨਾਲ ਲੜਦੀ ਐ? ਸਹੁਰੀਏ ਤੇਰੀ ਇੱਕ ਤਾਂ ਚੀਜ਼ ਐ ਵਰਤਣ ਵਾਲੇ, ਠੀਕ ਐ? ਜੇ ਤੂੰ ਇੱਥੇ ਨਹੀਂ ਵਰਤੇਂਗੀ, ਹੋਰ ਦੱਸ ਕਿੱਥੇ ਵਰਤੇਂਗੀ?
ਮੈਨੂੰ
ਗਾਹਾਂ ਜਵਾਕ ਦੇ ਕੀ ਅਸਰ ਪੈਂਦਾ ਹੋਊ।
ਕਹਿੰਦੀ ਤੂੰ ਤਾਂ ਨਾ ਹੀ ਬੋਲ, ਕਹਿੰਦੀ ਪਿੱਟਣੇ ਤਾਂ ਤੇਰੇ ਪਾਏ ਆ। ਵੀ ਮੈਂ ਕਿਹਾ ਸੀ ਬਾਪੂ ਜੀ ਨੂੰ ਵੀ ਬਾਪੂ ਤੂੰ ਜ਼ਮੀਨ ਲਵਾ ਦੇਣਾ, ਨਾਲੇ ਮੇਰੇ ਆਖੇ ਤੋਂ ਕਿਉਂ ਲਵਾਊਗਾ ਬਾਪੂ?
ਉਹ ਪੁੱਠੀਆਂ ਗੱਲਾਂ ਜ਼ਮੀਨ ਨੂੰ ਹਿੱਕ ਤੇ ਧਰ ਕੇ ਲੈ ਜੀ, ਮੱਤ ਨਹੀਂ ਵੀ ਤੂੰ ਸਾਰੀ ਉਮਰ।
ਹੋਰ ਜਵਾਕ ਕਹਿੰਦਾ ਮੈਂ ਤਾਂ ਹਜੇ ਰਹਿਣਾ, ਮੈਂ ਜਾਣਾ ਨਹੀਂ ਤੇਰੇ ਨਾਲ, ਤੂੰ ਮੇਰੀਆਂ ਛੁੱਟੀਆਂ ਵੀ ਖਰਾਬ ਕਰਤੀਆਂ।
ਉਹ ਜਵਾਕ ਦਾ ਜੀ ਕਰਦੀ ਆਉਣਾ ਨਾਨਕੇ ਆਏ ਨੂੰ, ਬਾਕੀ ਅੱਜ ਕੱਲ
ਹਜੇ ਤਾਂ ਐ ਨਹੀਂ ਪਤਾ ਘਰੇ ਜਾ ਕੇ ਕਿੰਨਾ ਕੁ ਵੱਡਾ ਕਲੇਸ਼ ਪਾਊਗੀ, ਮਾਸੀ ਜੀ ਨਾਲ ਵੀ ਲੜੂਗੀ, ਤੈਨੂੰ ਕਿਵੇਂ ਭਲੀ ਦਿੰਦੀ ਆ ਉਹ।
ਨਾ ਕਰਾਉਣੀ ਹੈ ਲੋਕਾਂ ਤੋਂ ਕਰਾਉਣੀ ਬਸ, ਹੋਰ ਤਾਂ ਕੋਈ ਗੱਲ ਨਹੀਂ।
ਜਿੱਦਣ ਨਾ ਪ੍ਰਾਹੁਣੇ ਨੇ ਬਾਂਹ ਫੜ ਕੇ ਘਰੋਂ ਕੱਢਤੀ ਤੇ ਉਦਣ ਵੇਖਾਂਗੇ ਕਿੱਧਰ ਜਾਂਦੀ।
ਬਾਕੀ ਨਾ ਜਿੱਦੇ ਲੋੜ ਪੈ ਗਈ, ਸਾਤੋਂ ਬਿਨਾ ਕੋਈ ਹੋਰ ਜਾ ਕੇ ਖੜਦਾ ਵੀ ਨਹੀਂ ਹੁੰਦਾ ਆਪ ਤੋਂ ਬਿਨਾ।
ਆਪਣੇ ਬਿਨਾਂ ਕਿਸੇ ਨੇ ਨਹੀਂ ਖੜਨਾ ਜੀ, ਆਪਦਾ ਹੀ ਕੰਮ ਆਉਂਦਾ ਹੁੰਦਾ।
ਹਾਂ।
ਜੇ ਅੱਜ ਉਹ ਆਪਣੇ ਨਾਲ ਗੁੱਸੇ ਨਾ, 4 ਦਿਨਾਂ ਨੂੰ ਆਪਾਂ ਹੀ ਕੰਮ ਆਵਾਂਗੇ।
ਆ
ਆਪਾਂ ਤਾਂ ਅੱਬਲ ਕਹਿੰਦੇ ਨਹੀਂ ਪਰਮਾਤਮਾ ਨੂੰ ਵੀ ਉਹਦਾ ਮਾੜਾ ਕਰੇ।
ਮਾੜਾ ਤਾਂ ਹੋ ਜਾਂਦਾ ਬੰਦੇ ਨੂੰ, ਲੋੜ ਤਾਂ ਪਈ ਜਾਂਦੀ ਹੁੰਦੀ ਐ, ਬਾਕੀ ਫਿਰ ਆਪ ਦੀ ਖੜਦਾ ਹੁੰਦਾ। ਚੱਲ ਕੋਈ ਗੱਲ ਨਹੀਂ, ਚੱਲ ਛੱਡ ਪਰਾਂ ਫਿਰ, ਚੱਲ ਕੋਈ ਨਾ, ਮੈਨੂੰ ਬਣਾ ਦੇ ਫਿਰ ਦੋ ਰੋਟੀਆਂ।
ਬਣਾ ਦਿੰਦੇ ਆ ਜੀ।
ਹਾਂ, ਫਿਰ ਕਰਕੇ ਫਿਰ ਕੰਮ ਕਰਾਂਗੇ ਕੋਈ।
ਯਾਰ ਇਹਦਾ ਕੰਮ ਤਾਂ ਨਿਬੜਿਆ।
ਉਹ ਬਾਪੂ, ਕਿਉਂ ਲੋਕਾਂ ਤੋਂ ਗੱਲਾਂ ਕਰਾਈਆਂ ਹੈ?
ਹਾਂ। ਕਾਹਦੀਆਂ?
ਐਵੇਂ ਬਗੈਰ ਮਤਲਬ ਤਾਂ ਕੁੜੀ ਤੀਜੇ ਦਿਨ ਆ ਜਾਂਦੀ ਹੈ, ਨਾਲੇ ਉਹ ਜਵਾਕ ਤੇ ਕੀ ਅਸਰ ਪਊਗਾ, ਉਹਨੂੰ ਕੁੱਟ ਕੇ ਲੈ ਕੇ ਗਈ ਹੈ, ਠੀਕ ਹੈ? ਕੀ ਗੱਲ ਹੈ ਇਹ ਜ਼ਮੀਨ ਦੀ, ਕਿੱਡੀ ਗੱਲ ਹੈ? ਸਾਡੇ ਕਿਹੜਾ ਕੋਈ ਹੈ ਜਵਾਕ ਜੱਲਾ ਹੈਗਾ, 2900 ਕੁਛ ਹਰਪ੍ਰੀਤ ਨੂੰ ਬੋਲ ਕੇ ਗਈ ਹੈ, ਐਵੇਂ ਕੁਛ ਹੋਰ ਉਹ ਗੁੱਸਾ ਕਰੀ ਬੈਠੀ ਸੀ, ਇਹ ਗੱਲ 'ਚ ਕੋਈ ਦਮ ਨਹੀਂ।
ਮੇਰਾ ਨੂੰ ਸਮਝ ਨਹੀਂ ਆਉਂਦੀ ਵੀ ਤੇਰਾ ਦਿਮਾਗ, ਉਹਦਾ ਦਿਮਾਗ ਤਾਂ ਹੱਲਿਆ, ਤੇਰਾ ਤਾਂ ਨਹੀਂ ਹੱਲਿਆ ਕਿਤੇ। ਕੋਈ ਜਾਇਦਾਦ ਆਪਾਂ ਕੋਈ ਉਹਦੀ ਚੱਕੀ ਹੈ ਕਿਸੇ ਪਾਸੋਂ ਜਾਂ ਉਹਦੀ ਹੋ ਰਿਹਾ। ਜੇ ਇਹਦਾ ਦਿਮਾਗ ਕੰਮ ਕਰਦਾ ਹੋਵੇ, ਇਹ ਸੌ ਕੁਝ ਸੋਚੇ, ਜੇ ਇਹਨੂੰ ਅਕਲ ਹੋਵੇ, ਇਹਦਾ ਮੋਟੀ ਮੱਤ ਦਾ ਦਿਮਾਗ ਹੈ ਨਾ, ਮੋਟਾ ਜਿਹੜਾ ਦਿਮਾਗ ਹੁੰਦਾ ਨਾ, ਉਹ ਦਿਮਾਗ ਇਹਦੇ, ਇਹਨੂੰ ਅਕਲ ਨਹੀਂ ਹੈਗੀ ਵੀ ਮੇਰੇ ਭੈਣ ਭਾਈ ਦੇ ਕੋਈ ਬਾਲ ਬੱਚਾ ਨਹੀਂ, ਇਹਨਾਂ ਦਾ ਅੱਗੇ ਮਨ ਦੁਖੀ ਹੈ ਵੀ ਮੈਂ ਕਿਉਂ ਇੱਥੇ ਤਮਾਸ਼ਾ ਦਿਖਾਉਣੀ ਹੈ। ਇਹ ਜਾਣ ਜਾਣ ਤਮਾਸ਼ਾ ਦਿਖਾਉਂਦੀ ਹੈ ਕਮਲੀ।
ਔਰ ਹੱਡ ਤੇ ਲਾਉਂਦੀ ਆ ਗਾਹਾਂ।
ਹੈਂ।
ਹਰਪ੍ਰੀਤ ਨੂੰ ਕਹਿੰਦੀ ਵੀ ਤੇਰੇ ਜਿਹੇ ਜਿਹੇ ਤੁਸੀਂ ਹੈਗੇ ਸੀ, ਕਹਿੰਦੀ ਤਾਂ ਹੀ ਤਾਂ ਤੁਹਾਡੇ ਕੋਈ ਹੋਇਆ ਨਹੀਂ ਕੁਛ।
ਕੋਈ ਨਹੀਂ, ਆਪਾਂ ਆਪਣੇ ਪ੍ਰਮਾਤਮਾ ਦੇਊਗਾ, ਆਪਣਾ ਕੀ ਰੱਬ ਵੇਚੇਗਾ, ਸਾਰਾ ਕੁਝ ਹੋਊਗਾ। ਇਹਦੀਆਂ ਗੱਲਾਂ 'ਚ ਨਾ ਆਇਆ ਕਰੋ ਤੁਸੀਂ ਬਾਹਲੀਆਂ, ਇਹਨਾਂ ਨੇ ਬੋਲਣਾ ਹੀ ਜਾਣਾ। ਕਮਲੇ ਬੰਦੇ ਦਾ ਕੀ ਹੁੰਦਾ? ਕਮਲਾ ਬੰਦਾ ਬੋਲਦਾ ਹੀ ਹੁੰਦਾ ਵਾਧੂ। ਜੇ ਕੋਈ ਸਿਆਣਾ ਬੰਦਾ ਹੋਵੇ, ਉਹ ਨਹੀਂ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ। ਜਿਹੜਾ ਛੋਟੇ ਦਿਮਾਗ ਦਾ ਬੰਦਾ ਹੁੰਦਾ, ਉਹ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ। ਹੈਂ।
ਉਹ ਮੈਨੂੰ ਤਾਂ ਚੱਲ ਇੱਕ ਜਵਾਕ ਹੈ ਯਾਰ, ਐਵੇਂ ਉਹਨੂੰ ਬੋਲਣ ਲਾ ਲੂ ਵੀ ਮੁਰੇ ਜੇ ਨਹੀਂ, ਉਹ ਸਿਆਣਾ ਮੈਣਾ ਜਵਾਕ ਹੈ, ਉਹਨੂੰ ਅੱਜ ਕੱਲ੍ਹ ਦੇ ਜਵਾਕ ਬੇਸ਼ਰਮੀ ਮੰਨਦੇ ਆ, ਕੁੱਟ ਕੇ ਲੈ ਕੇ ਗਈ ਹੈ।
ਕੋਈ ਨਹੀਂ, ਕੁਛ ਨਹੀਂ ਹੁੰਦਾ ਹਜੇ। ਜਵਾਕ ਨੂੰ ਕੁੱਟ ਕੇ ਲਿਆ ਨੂੰ ਕੱਲ੍ਹ ਦਾ ਚੂਚ ਲਿਆ, ਉਹ ਕੁੱਟ ਕੇ ਲੈ ਕੇ ਗਈ ਹੈ, ਕੀ ਮਾਰਨ ਨੂੰ ਆਉਂਦਾ। ਆਪੇ ਉਹਦੇ ਪੈਣਗੇ, ਉਹਨੂੰ ਪਤਾ ਲੱਗੂਗਾ ਵੀ ਕੀ ਹੁੰਦੇ ਨੇ ਔਲਾਦ, ਕੀ ਹੁੰਦਾ ਮਾਂ ਪਿਓ। ਫੇਰ ਹੀ ਪਤਾ ਲੱਗੂ ਵੀ ਜਦੋਂ ਮੂਹਰੇ ਬੋਲਣ ਲੱਗੂ ਇਹਦੇ ਵੀ ਮੈਂ ਆਪਦੇ ਮਾਂ ਪਿਓ ਦੇ ਮੂਹਰੇ ਬੋਲਦੀ ਸੀ, ਵੀ ਕਿਆ ਆਪਣਾ ਮੇਰਾ ਬੋਲਣਾ ਦੁੱਖ, ਫੇਰ ਪਤਾ ਲੱਗਦਾ ਹੁੰਦਾ ਜਦੋਂ ਆਪਦੇ ਸੇਕ ਲੱਗਦਾ ਮਾੜਾ ਜਿਹਾ। ਦੂਜੇ ਦੇ ਤਾਂ ਮੂਹਰੇ ਅੱਗ ਮਾਚੀ ਦਾ ਪਤਾ ਹੀ ਨਹੀਂ ਲੱਗਦਾ, ਜਦੋਂ ਆਪ ਤੇ ਮਾਚੀ ਦੇ ਥੋੜੀ ਜਿਹੀ ਉਦੋਂ ਪਤਾ ਲੱਗਦਾ ਹੁੰਦਾ। ਕੀ ਲੈਣਾ ਤਾਂ ਇਹਨਾਂ ਗੱਲਾਂ ਤੋਂ, ਉਹਦੀਆਂ ਗੱਲਾਂ 'ਚ ਨਾ ਤੂੰ ਆਪਦਾ ਕੰਮ ਕਰ ਲੈ, ਪਰਮਾਤਮਾ ਦਾ ਨਾਮ ਲੈ, ਸਭ ਕੁਝ ਰੱਬ ਦਾ ਦਿੱਤਾ ਸਭ ਕੁਝ ਹੈ, ਸਭ ਕੁਝ ਹੋਊਗਾ। ਕੁਛ ਨਹੀਂ ਦਿੰਦਾ ਇੱਥੇ ਕਿਸੇ ਦੀ ਖਾਤਰ ਤੂੰ ਬੇਸੰਤ ਰਹਿ। ਦੋਤੇ ਦੋਤੇ ਹਰਾਮ ਖੋਰੇ ਹੁੰਦੇ ਨਾ, ਇਹਨਾਂ ਦੀਆਂ ਗੱਲਾਂ 'ਚ ਆਉਣ ਦਾ ਕੋਈ ਦਮ ਨਹੀਂ ਹੁੰਦਾ। ਕੋਈ ਤੈਂ ਉਹ ਤੋਂ ਕਰਾਉਣਾ ਕੀ ਹੈ? ਇਹ ਨਹੀਂ ਬਣਦੇ ਹੁੰਦੇ ਜੇ ਬਗਾਨਾ ਮੂੰਹ ਆਪਦਾ ਬਣ ਜੇ, ਆਪਦੇ ਨੂੰ ਲੋਕ ਕਿਉਂ ਰੋਣ? ਕਮਲਿਆ, ਇਹ ਤਾਂ ਕਹਿੰਦੇ ਨਹੀਂ ਹੁੰਦੇ। ਅੱਗੇ ਦੋਤਾ ਜਾਂਦਾ ਸੀਗਾ, ਨਾਨੀ ਨਾਲ ਤੁਰਿਆ, ਬੀਹੀ ਚ ਕੁੱਤਾ ਗਿਆ ਮੂਹਰੇ, ਕਹਿੰਦਾ ਹਲਾ ਹਲਾ ਕੁੱਤਾ, ਮੇਰੀ ਨਾਨੀ ਦੀ ਲੱਤ ਫੜ ਲੈ। ਇਹਦਾ ਇਹੀ ਜਿਹੀ ਔਲਾਦ ਹੁੰਦੀ ਆ ਦੋਤੇ ਦੋਤੀਆਂ ਦਾ। ਹੈਂ, ਇਹ ਕਿਉਂ ਤੂੰ ਇਹਨਾਂ ਬਾਹਲੀਆਂ ਗੱਲਾਂ ਹੋਰ ਕਰਦਾ? ਰਾਮ ਰਾਮ ਕਰ ਬਸ।
ਚੱਲ ਚੰਗਾ। ਆ ਬਣਾਤੀ ਮੂਰੀ?
ਆਹੋ ਕਰ ਲੈ। ਆ ਮੂਹਰੀ ਬਣਾਤੀ ਆ, ਪਾ ਦਿਓ ਗਾਂ ਦੇ, ਚੰਗਾ।
ਲੈ ਪਾ।
ਹਾਂ, ਤੇ ਬਸ ਉਹਦੀ ਬੋਲੀ ਜੀ ਸਾਰੀ ਤਾਂ ਨਹੀਂ ਕੱਢੀ ਸੀ?
ਨਾ, ਕੱਢੀ ਨਹੀਂ, ਸਾਰੀ ਨਹੀਂ ਕੱਢੀ।
ਚੱਲ ਥੋੜੀ ਆਪਣਾ ਨਾ ਪਸ਼ੂ ਕਈ ਵਾਰੀ ਕਮਜ਼ੋਰ ਜੀ ਹੈ, ਧੱਕਾ ਲੱਗ ਜਾਂਦਾ, ਉਹ ਤਾਂ ਖਰ ਕੀ ਹੁੰਦਾ, ਪਰ ਮਾੜਾ ਜਿਹਾ ਚੱਲ ਚਾਹੀਦਾ ਹੈਗਾ ਇੱਕ ਦੋ ਡੰਗ।
ਉਹ ਥੋੜੀ ਘਣੀ ਕੱਢੀ ਸੀ, ਉਹ ਉਧਰ ਬਾਹਰ ਕੁੱਤੇ ਨੂੰ ਪਾਤੀ।
ਚੱਲ ਚੰਗਾ ਹੋ ਗਿਆ, ਤਾਂ ਕੁੱਤੇ ਬਿੱਲੇ ਦਾ ਪੁੱਤ ਪਾਉਣੀ ਸੀਗੀ ਆਪਣਾ ਜ਼ਰੂਰੀ ਹੈ ਉਹ ਕੁੱਤੇ ਨੂੰ ਤਾਂ ਆਪਾਂ ਪਹਿਲਾਂ ਦੁੱਧ ਪਾਉਣੇ ਹੁੰਦੇ ਆ।
ਹੂੰ ਹੂੰ। ਠੀਕ ਹੈ।
ਸ਼ਹੀਦ ਬਾਬਾ ਸਿੱਧ ਭੋਈ ਦੇ ਨਾਂ ਦਾ ਕੱਢਦੇ ਹੈਗੇ।
ਅੱਛਾ ਅੱਛਾ, ਇਹ ਤਾਂ ਹੈ।
ਆਹੋ, ਬਾਬੇ ਦੇ ਨਾਲ ਹੀ ਕੁੱਤਾ ਗਿਆ ਸੀਗਾ।
ਅੱਛਾ ਅੱਛਾ।
ਤੇ ਹਾਂ, ਲੱਲੂ ਵਾਲੇ ਆਪਣੇ ਬਾਬੇ ਦੀ ਮਿੱਟੀ ਨਹੀਂ ਕੱਢ ਕੇ ਆਉਂਦੇ ਆਪਾਂ।
ਹਾਂ ਹਾਂ।
ਹਾਂ ਹਾਂ, ਉੱਥੇ ਜਿਹੜਾ ਕੁੱਤਾ ਮਰਾਸੀ ਇਹ ਬਾਬੇ ਦੇ ਆਪਣੇ ਦੇ ਨਾਲ ਸੀਗੇ।
ਹੂੰ ਹੂੰ।
ਇਹ ਤਾਂ ਆਪਾਂ ਨੂੰ ਜ਼ਰੂਰੀ ਹੈ, ਪਹਿਲਾਂ ਦੁੱਧ ਇਹਨਾਂ ਨੂੰ ਪਾਉਣਾ ਜ਼ਰੂਰੀ ਹੁੰਦਾ ਆਪਾਂ ਨੂੰ। ਗਾਹਾਂ ਵੀ ਜਵਾਕ ਚੱਲੇ ਨੂੰ ਪਹਿਲੀ ਦੱਸਿਆ ਚੰਗੀ ਰਹਿੰਦੀ ਗੱਲ ਮੱਤੇ ਦੀ।
ਠੀਕ ਹੈ।
ਹਾਂ, ਇਹਦਾ ਜ਼ਰੂਰੀ ਚੀਜ਼ ਆਪਾਂ ਨੂੰ।
ਅੱਛਾ ਅੱਛਾ।
ਹਾਂ।
ਚੰਗਾ।
ਸੁਣਿਆ ਕੇ ਗੱਲਾਂ ਕੀ ਕੁੱਟ ਕੇ ਲੱਗੀ ਹੈ, ਕੁੱਟ ਕੇ ਲੱਗੀ, ਆਪਦੇ ਨੂੰ ਲੈ ਗਈ ਆ, ਲੈ ਜਾਣ ਦੇ, ਦੇਖਣ ਦੇ। ਜਦੋਂ ਉਹਨੂੰ ਮਾੜਾ ਮੋਟਾ ਬੋਲਣ ਲੱਗੂ ਮੂਹਰੇ, ਫਿਰ ਉਹਨੂੰ ਸੇਕ ਲੱਗੂ, ਫਿਰ ਪਤਾ ਲੱਗੂ ਵੀ ਮਾਂ ਪਿਓ ਮੂਹਰੇ ਕਿਵੇਂ ਆਕਣਾ ਕਰ, ਕਿਵੇਂ ਬੋਲਦੇ ਹੁੰਦੇ ਨੇ। ਬੇਦਮਾਗੀ।
ਮਾਂ, ਆਗਮਨ ਆ ਗਿਆ ਘਰੇ?
ਨਾ, ਆਇਆ ਨਹੀਂ ਭਾਈ।
ਮੈਨੂੰ ਤਾਂ ਮੇਰੀ ਬਾਂਹ ਛਡਾ ਕੇ ਆ ਗਿਆ, ਕਹਿੰਦਾ ਮੈਂ ਘਰ ਨੂੰ ਚੱਲਿਆ। ਮਾਂ, ਤੂੰ ਮੇਰੀ ਗੱਲ ਸੁਣਨਾ ਮਾਂ, ਤੂੰ ਮੇਰੇ ਨਾਲ ਚੰਗੀ ਕੀਤੀ ਆ ਹੈ?
ਹੁਣ ਕੀ ਕੀ ਚੰਗੀ ਕਰੀ ਮੈਂ?
ਤੂੰ ਨਾ ਉੱਥੇ ਮੁੰਡੇ ਨੂੰ ਭੇਜਿਆਗਾ, ਉਹ ਤਾਂ ਕਹਿੰਦਾ ਵੀ ਮੈਂ ਦਾਦੀ ਤੋਂ ਪੁੱਛ ਕੇ ਆਏਗਾ, ਤੂੰ ਮੇਰੇ ਕੋਲੇ ਸਾਫ਼ ਮੁੱਕਰ ਗਈ ਆਗੀ।
ਕੁੜੇ ਲੈ, ਕੁੜੇ ਤੂੰ ਜਵਾਕ ਦੇ ਮਗਰ ਲੱਗ ਕੇ ਆ ਕੇ ਮੈਨੂੰ ਤਾਂ ਊਂ ਹੀ ਡਰਾਤਾ, ਮੈਂ ਤਾਂ ਐ ਹੱਲੀ।
ਮੈਂ ਤਾਂ ਜਵਾਕ ਦੇ ਮਗਰ ਤਾਂ ਮੈਂ ਲੱਗੀ ਨਹੀਂ, ਹੋਰ ਮੈਂ ਤੇਰੇ ਮਗਰ ਲੱਗਾ? ਤੂੰ ਕਿਹੜਾ ਮੈਨੂੰ ਸੱਚ ਦੱਸਤਾ ਸੀ ਵੀ ਆਪਣੇ ਨਾਨਕੇ ਗਏ ਆ? ਪੁਆੜੇ ਤੇਰੇ ਪਾਏ ਹੋਏ ਨੇ। ਨਾਲੇ ਮੇਰੀ ਗੱਲ ਸੁਣਦਾ, ਜਦੋਂ ਮੇਰੇ ਨਾਲ ਤਾਂ ਵਰਤਦੇ ਨਹੀਂ ਮੇਰੇ ਭਾਈ ਭਰਜਾਈ, ਤੂੰ ਉੱਥੇ ਦੱਸ ਕੀ ਲੈਣ ਗਈ ਸੀਗੀ ਹੈ?
ਨੀ ਵਾਹ
ਚੱਕ ਕੇ ਚੁੰਨੀ ਤੁਰ ਪੈਂਦੀ ਆ ਤੀਜੇ ਦਿਨ ਉੱਥੇ।
ਕੁੜੇ,
ਤੇਰਾ ਦੱਸ ਕੀ ਆ? ਰਿਸ਼ਤੇਦਾਰੀ ਤੇਰੀ ਮੇਰੇ ਨਾਲ ਆ, ਮੈਂ ਤੇਰੀ ਨੂੰਹ ਆ, ਰੋਟੀਆਂ ਤਾਂ ਮੇਰੇ ਤੋਂ ਲੈ ਕੇ ਖਾਣੀਆਂ ਨੇ, ਉਹਨਾਂ ਤੋਂ ਨਹੀਂ ਖਾਣੀਆਂ। ਨਾਲੇ 4 ਦਿਨ ਲਾਇਆ ਨਹੀਂ, ਤੂੰ ਵੀ ਦੇਖਿਆ ਦੀ ਉਹਨਾਂ ਦੇ ਰੰਗ ਢੰਗ।
ਕੁੜੇ ਪੁੱਤ, ਮੈਂ ਤਾਂ ਸੁਲਾ ਸਫਾਈ ਕਰਾਉਣ ਗਈ ਸੀ ਤੇਰੀ।
ਮਾਂ, ਸੁਲਾ ਸਫਾਈਆਂ ਆਏ ਨਹੀਂ ਹੁੰਦੀਆਂ ਹੈਗੀਆਂ ਜਿਵੇਂ ਤੂੰ ਕਰਾਉਂਦੀ ਫਿਰਦੀ ਆ।
ਲੈ ਦੱਸ, ਬਾਗਰੂ ਮੇਰੇ ਤੇ ਚੜਾ ਕੇ ਤੋਰਤੀ ਲੈ। ਮੈਂ ਕੁਛ ਕਿਹਾ ਨਹੀਂ ਕਰ,
ਉਹਨਾਂ ਨੇ ਚੜਾ ਕੇ ਨਹੀਂ ਤੋਰੀ, ਮੈਂ ਤਾਂ ਗੁੱਸਾ ਤਾਂ ਤਾਂ ਆਇਆ ਵੀ ਤੂੰ ਮੈਨੂੰ ਦੱਸਿਆ ਤੱਕ ਨਹੀਂ ਹੈਗਾ ਵੀ ਭਾਈ ਉਹ ਉਹਦੇ ਨਾਨਕੀ ਗਿਆ, ਨਾਲੇ ਤੈਨੂੰ ਦੱਸ ਕੇ ਗਿਆ ਉਹ।
ਮੈਨੂੰ ਤਾਂ ਕੁੱਤੇ ਨੇ ਗੱਪ ਮਾਰਿਆ, ਮੈਨੂੰ ਨਹੀਂ ਦੱਸਿਆ।
ਮਾਂ, ਮੇਰੀ ਗੱਲ ਸੁਣਦਾ ਤੂੰ, ਮੈਂ ਨਹੀਂ ਪੁੱਛੇ ਬਿਨਾਂ ਨਾ ਉਹ ਇੰਚ ਵੀ ਬਾਹਰ ਨਹੀਂ ਹੈਗਾ। ਕਹਿ ਕੇ ਦਿਖਾਵੇ ਉਹ ਵੀ ਮੈਂ ਉੱਥੇ ਜਾਣਾਗਾ, ਜੇ ਤਾਂ ਤੋਰਿਆ ਤਾਂ ਗਿਆ ਉਹ, ਐਵੇਂ ਨਹੀਂ ਜਾਂਦਾ ਸੀ ਉਹ।
ਕੁੜੇ ਪੁੱਤ, ਮੈਨੂੰ ਤਾਂ ਹੀ ਨਹੀਂ ਪਤਾ ਸੀ ਉੱਥੇ ਟੂਰਨਾਮੈਂਟ ਆ, ਤੂੰ ਮੈਨੂੰ ਕਿਉਂ ਢਾਈ ਜਾਨੀ ਆ ਦੱਸ ਹੈ।
ਚਲ ਉਹਨੂੰ ਤਾਂ ਮੈਂ ਤਾਂ ਨਹੀਂ ਤੋਰਿਆ, ਤੈਨੂੰ ਵੀ ਫਿਰ ਮੈਂ ਤੋਰਦਾ ਹੋਣਾ ਵੀ ਜਾ ਜਾ ਕੇ ਮਿਲਿਆ ਉੱਥੇ।
ਤੂੰ ਹੀ ਠੰਡੀਆਂ ਠੂਠੀਆਂ ਫੇਰਦੀ ਰਹਿੰਦੀ ਹੈਗੀ, ਤੇਰਾ ਦੱਸ ਕੀ ਮਤਲਬ ਆ?
ਕੁੜੇ ਮੈਂ ਤਾਂ ਐ ਗਈ ਸੀ, ਮੈਂ ਕਿਹਾ ਲੈ ਸਿਆਣਾ ਬਿਆਣਾ ਤੇਰਾ ਪਿਓ, ਸਮਝਾਇਆ ਮੈਂ ਉਹਨੂੰ ਤੇ ਮੈਂ ਕਿਹਾ ਚੱਲ ਉਹ ਮੈਨੂੰ ਸੱਚੀ ਗੱਲ ਦੱਸ ਦੂਗਾ, ਤੇ ਭਾਈ ਉਹ ਤਾਂ ਮੈਨੂੰ ਉਹੀ ਗੱਲ ਆ ਵੀ ਵਿਚਾਰਿਆਂ ਨੇ ਮੈਨੂੰ ਕੀ ਦੱਸਣਾ ਸੀ ਉਹਨਾਂ ਨੇ, ਤੂੰ ਧੀ ਆ ਉਹਨਾਂ ਦੀ।
ਫੇਰ ਮਾਂ ਮੇਰੀ ਗੱਲ ਸੁਣ ਲਾ, ਮਾਂ ਬਾਪ ਨਾਲ ਤਾਂ 100 ਗੁੱਸੇ ਗੁੱਲੇ ਹੁੰਦੇ ਨੇ। ਅੱਜ ਉਹ ਮੇਰੇ ਨਾਲ ਗੁੱਸੇ ਨੇ, ਕੱਲ ਨੂੰ ਅਸੀਂ ਬੋਲਣ ਲੱਗ ਜਾਂਗੇ। ਤੇਰਾ ਤਾਂ ਕਿਹਾ ਨਾ ਦੂਰ ਜਾਊਗਾ, ਤਾਂ ਹੀ ਤਾਂ ਤੈਨੂੰ ਮੈਂ ਕਹਿੰਦੀ ਆ ਤੂੰ ਚੁੱਪ ਕਰਕੇ ਰਾਮ ਰਾਮ ਕਰਿਆ ਕਰ ਘਰੇ ਬੈਠ ਕੇ। ਤੂੰ ਹੀ ਚੱਕਦੀਆਂ ਚੁੰਨੀ ਤੁਰ ਪੈਣੀ ਹੈਗੀ।
ਕੁੜੇ ਮੈਂ ਨਾ ਜਾਊਂ ਭਾਈ ਹੁਣ।
ਹਾਂ।
ਕੀ ਮੈਂ ਤਾਂ ਉਹਨਾਂ ਦੀ ਚਾਹ ਦੀ ਘੁੱਟ ਪੀ ਆਈ, ਕੀ ਹੋ ਗਿਆ ਫਿਰ ਚੜੀ ਚੜਾਈ ਆਈ ਐ।
ਨਹੀਂ, ਓਦਣੇ ਦੀ ਓਦਣੇ ਤੈਨੂੰ ਮੈਂ ਕਿਹਾ ਵੀ ਸੰਧਾਰਾ ਨਾ ਫੜ, ਤੂੰ ਮੇਰੇ ਤੋਂ ਬੇਪਰਵਾਹੀ ਹੋ ਕੇ ਫੜ ਲਿਆ।
ਤੇ
ਊਂ ਤੂੰ ਕਹਿੰਦੀ ਆ ਮੈਨੂੰ ਅਕਲ ਬਹੁਤ ਆ, ਅਕਲ ਬਹੁਤ ਆ, ਵੀ ਮੇਰੇ ਤਾਂ ਆਏ ਚਿੱਟੇ ਆ ਗਏ, ਆਏ ਨਹੀਂ ਆ ਕਾਲਿਆਂ ਤੋਂ ਚਿੱਟੇ ਤੇਰੇ ਐਵੇਂ ਹੀ ਆ ਗਏ। ਐਂ ਵੀ ਹੋਣਾ ਚਾਹੀਦਾ ਤੈਨੂੰ ਵੀ ਆਪਦੀ ਨੂੰਹ ਧੀ ਨੂੰ ਕਿਵੇਂ ਰੱਖੀਦਾ ਕਿਵੇਂ ਨਾ।
ਚੱਲ ਭਾਈ ਖੜਾ ਛੱਡ ਦੇ ਮੇਰਾ, ਹੱਥ ਬਣਾ ਲਾ, ਪੈਰੀ ਹੱਥ ਲਵਾ ਲਾ।
ਫੜ ਦੇ ਖੜਾ। ਮੇਰੇ ਤਾਂ ਜਵਾਕ ਤੁਸੀਂ ਘਰੋਂ ਕੱਢਤਾ। ਮੇਰੀ ਗੱਲ ਸੁਣ ਲੈ ਹੁਣ ਮਾਂ, ਜਵਾਕ ਘਰੇ ਹਜੇ ਤੱਕ ਆਇਆ ਨਹੀਂ ਹੈਗਾ, 15-20 ਮਿੰਟ ਹੋ ਗਏ ਉਹਨੂੰ ਘਰੋਂ ਗਏ ਨੂੰ ਮੇਰੇ ਕੋਲੋਂ। ਜੇ ਉਹ ਨਾ ਆਇਆ ਨਾ, ਜੇ ਉਹਨੂੰ ਕੁਝ ਹੋ ਗਿਆ, ਮੈਂ ਤੁਹਾਡਾ ਖਹਿੜਾ ਨਹੀਂ ਛੱਡਣਾ, ਨਾ ਤੁਹਾਡਾ ਛੱਡਾਂ ਨਾ ਉਹਨਾਂ ਦਾ ਛੱਡਾਂ ਮੇਰੇ ਜਣਦਿਆਂ ਦਾ।
ਬਸ ਢਾਲਾ ਸਾਨੂੰ, ਢਾਲਾ ਤੂੰ ਤਾਂ ਆਖੇ ਜੰਮਿਆ ਤੇਰਾ ਮਾੜਾ ਨੀ ਹੁੰਦਾ ਜਾਂਦਾ ਹੈਗਾ, ਆਖੇ ਤੇਰੇ ਲੱਗਦਾ ਨਹੀਂ, ਹੁਣ ਸਾਨੂੰ ਢਾਲਾ ਤੂੰ ਤਾਂ।
ਹਜੇ ਤਾਂ ਉਹ ਭੋਰਾ ਪਰ ਤੁਸੀਂ ਉਹਨੂੰ ਕੰਟਰੋਲ ਤੋਂ ਬਾਹਰ ਕੀਤਾਗਾ, ਤੁਸੀਂ ਹੀ ਉਹਨੂੰ ਸਫਾਈਆਂ ਦਿੰਦੇ ਹੋਗੇ, ਭੇਜਦੇ ਹੋਗੇ ਮੇਰੇ ਤੋਂ ਪਰੇ ਹੋ ਹੋ ਕੇ।
ਲੈ ਦੱਸ, ਜਿਹੋ ਜਿਹਾ ਮਾਂ ਪਿਓ ਵਰਤਦਾ ਉਹੋ ਜਿਹੇ ਧੀਆਂ ਪੁੱਤ ਦੇਖਣਗੇ। ਜਦ ਤੂੰ ਐਂ ਬੋਲਦੀ ਹੈਗੀ, ਤੈਨੂੰ ਨੀ ਪਤਾ ਵੀ ਵੱਡਿਆਂ ਨੂੰ ਕਿਵੇਂ ਬੋਲੀਦਾ ਹੁੰਦਾ?
ਮੈਂ ਤਾਂ ਤੈਨੂੰ ਮਾਂ ਮਾਂ ਤੋਂ ਬਿਨਾਂ ਨਹੀਂ ਸੀ ਬੋਲਦੀ ਆ, ਜਦੋਂ ਹੁਣ ਤੂੰ ਸਾਡੇ ਘਰ ਦੇ ਵਿੱਚ ਇਹੋ ਜਿਹੀਆਂ ਚੌਧਰਾਂ ਕਰਦੀ ਆ ਤਾਂ ਮੈਨੂੰ ਗੁੱਸਾ ਆਉਂਦਾ।
ਮੇਰਾ ਵੀ ਹੋਊਗਾ ਘਰ ਚ ਕੁਛ, ਤੇਰਾ ਕੱਲੀ ਦਾ ਘਰ ਹੈ?
ਮੈਂ ਕਿਹੜਾ ਕਹਿਣੀ ਆ, ਤੂੰ ਕਿਹੜਾ ਪਿੱਛੋਂ ਲੈ ਕੇ ਆਈ ਸੀ ਵੀ ਹਾਂ ਤੇਰਾ ਹੀ ਆ ਇਹ।
ਲਾ, ਤੈਨੂੰ ਤਾਂ ਕਿੰਨਾ ਬੁਲਾ ਲਾ,
ਤੇਰਾ ਮੁੰਡਾ ਬਾਹਰ ਬੈਠਾਗਾ, ਉਹ ਵੀ ਕਮਾ ਕੇ ਤੈਨੂੰ ਹੀ ਦਿੰਦਾਗਾ, ਮੇਰੇ ਨਹੀਂ ਦਿੰਦਾ।
ਲੋਤਰ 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 ਕਰਾ ਲਾ, ਸੋਥੋਂ ਕੰਮ ਕਰ ਲਾ ਜਾ ਕੇ।
ਕਰ ਲੂੰਗੀ ਮੈਂ ਕੰਮ, ਨਾਲੇ ਹੁਣ ਇੱਥੇ ਨਾ ਬੈਠੀ ਰਹਿ, ਚੁੱਪ ਕਰਕੇ ਨਾ ਮੁੰਡੇ ਨੂੰ ਲੱਭ ਲਿਆ ਕਿਤੋਂ।
ਜੇ ਆਉਂਦੀ ਨੀ ਮੈਂ ਤਾਂ ਕੋਈ ਲੱਭਣ ਨਹੀਂ ਜਾਂਦੀ।
ਲੱਭਣ ਨਹੀਂ ਜਾਂਦੀ ਉਹ ਕੋ ਮੇਰਾ ਪੋਤਾ, ਮੇਰਾ ਪੋਤਾ, ਆਹ ਪੋਤੇ ਦੀ ਪਰਵਾਹ ਤੈਨੂੰ ਹੈ।
ਆਹੋ,
15 ਮਿੰਟ ਹੋ ਗਏ ਉਹਨੂੰ ਘਰੇ ਨਹੀਂ ਆਇਆ ਉਹ।
ਤੂੰ ਸਿਆਣੀ ਬਿਆਣੀ ਰਾਹ 'ਚ ਛੱਡਿਆ ਈ ਉਹਨੂੰ, ਹੁਣ ਤੂੰ ਲੱਭ ਲਿਆ, ਮੈਂ ਕਿੱਥੋਂ ਲੱਭ ਲਿਆ? ਮੈਂ ਛੱਡ ਕੇ ਤੂੰ ਆਈ ਐ। ਐ ਤਾਂ ਕੋਈ ਨੀ ਪੁੱਤੇ ਨੇ ਦੇਖੀ ਵੀ ਹੋਵੇਂਗੀ ਤੂੰ, ਤੇਰੇ ਨਾਲ ਤੁਰਿਆ ਆਉਂਦਾ ਸੀਗਾ, ਮੇਰੇ ਸਿਰ ਤਾਂ ਨਹੀਂ ਲਾ ਦੇਣਗੇ ਸਿੱਧਾ ਵੀ ਦਾਦੀ ਨੇ ਕਮਾਤਾ।
ਉਹ ਤਾਂ ਕਹਿੰਦਾ ਸੀ ਮੈਂ ਤਾਂ ਘਰ ਨੂੰ ਚੱਲਿਆ, ਹੁਣ ਮੈਨੂੰ ਕੀ ਪਤਾ ਸੀਗਾ ਜਿਵੇਂ ਹੁਣ ਤੂੰ ਉਹਨੂੰ ਲਾਈ ਜਾਂਦੀ ਆ ਉਵੇਂ ਹੀ ਉਹ ਲਾਈ ਲੱਗਾ ਲੱਗੀ ਜਾਂਦਾਗਾ।
ਆਹ ਲਾਈ ਜਾਨੀ ਐ, ਸੁਣ ਕੇ ਆ ਗਈ ਭਰੀ ਭਰਾਈ ਮੇਰੇ ਤੇ।
ਉਹਨਾਂ ਨੇ ਮੈਨੂੰ ਕੀ ਭਰਨਾ ਮਾਂ, ਮੈਂ ਤਾਂ ਪਹਿਲਾਂ ਹੀ ਬਥੇਰੀ ਦੁਖੀ ਹੋਈ ਪਈ ਆ, ਉਦੋਂ ਬਾਅਦ ਤਾਂ ਤੂੰ ਮੈਨੂੰ ਦੁਖੀ ਕਰ ਲਿਆ, ਮੇਰੇ ਤਾਂ ਖੂਨ ਦਾ ਪਾਣੀ ਬਣ ਗਿਆ ਸੀ। ਮੈਨੂੰ ਸ਼ੱਕ ਤਾਂ ਉਦੋਂ ਪੈਂਦਾ ਸੀ ਜਦੋਂ ਤੂੰ ਉੱਥੇ ਬੈਠੀ ਕਹਿੰਦੀ ਸੀਗੀ ਵੀ ਟੂਰਨਾਮੈਂਟ ਤੇ ਚਲਿਆ ਗਿਆ।
ਸਾਰੇ ਹਾਈ ਇਹੋ ਜਿਹੇ ਤੁਸੀਂ ਤਾਂ ਤੁਹਾਡਾ, ਤੁਸੀਂ ਤਾਂ ਸਾਰੇ ਨਹੀਂ ਭਲੇ ਹੈਗੇ।
ਰਲੀਆਂ ਮਿਲੀਆਂ ਤਾਂ ਤੇਰੀਆਂ ਵੀ ਨਾਲ ਹੀ ਚੱਲਦੀਆਂ ਨੇਗੀਆਂ।
ਹਾਂ, ਮੱਦੇ ਤੀ ਨਾਮਦਾਰੀ ਭਾਂਡੇ ਮਾਂਜਾਂ ਦੀ ਗਈ ਮਗਰੋਂ, ਪਹਿਲਾਂ ਉੱਧਰ ਵਗ ਗਈ, ਫੇਰ ਆ ਇੱਧਰ ਵਗ ਗਈ ਤੇ ਕੰਮ ਕਰਕੇ ਦੇ ਤੇ ਹੁਣ ਦੇਤੀ ਨਾਮਦਾਰੀ ਆ ਕੇ
ਹਾਂ, ਮੈਂ ਕਿਹੜਾ ਉੱਥੋਂ ਜਾ ਕੇ ਕੁਛ ਲੈ ਆਈ, ਤੇਰੀ ਕੁੜੀ ਕੋਲ ਹੀ ਗਈ ਸੀ, ਤਾਂ ਕੀ ਹੋ ਗਿਆ ਜੇ ਜਾ ਆਈ ਸੀਗੀ।
ਗਈ। ਮੇਰੀ ਕੁੜੀ ਕੋਲੇ ਮੈਂ ਹੀ ਵਗ ਜਾ ਕਰੂੰਗੀ, ਜਾ ਹੀ ਨਾ ਕਰ।
ਜਾਇਆ ਨਾ ਕਰ। ਉੱਥੇ ਮੈਂ 2 ਦਿਨ ਲਾ ਕੇ ਆਈ, ਵਧੀਆ ਸੁੱਖ ਦੇ ਦਿਨ ਕੱਟੇ, ਇੱਥੇ ਆ ਕੇ ਸਿਆਪਾ ਮੇਰੇ ਗਲ 'ਚ ਫੇਰ ਪਾਤਾ। ਮਾਰ ਦੋ ਮੈਨੂੰ ਕੁਛ ਦੇ ਕੇ ਜੇ ਮੈਂ ਨਹੀਂ ਚੰਗੀ ਲੱਗਦੀ ਤੁਰਦੀ ਫਿਰਦੀ ਤੁਹਾਨੂੰ।
ਮੈਨੂੰ ਮਾਰ ਦਿਓ।
ਮੈਂ ਕਿਉਂ ਮਾਰਨਾ? ਹਾਂ।
ਬੋਲਣ ਦੇਖ ਲਾ ਪਤਾ, ਬੋਲਣ ਦਾ ਬਾਹਲਾ ਪਤਾ ਹੈਗਾ। ਕੀ ਸਿਖਾ ਕੇ ਭੇਜੀ ਐ ਲੈ, ਉਹੀ ਗੱਲ ਚੌਧਰਾਂ ਕਰਨ ਜਾਂਦੀ ਐ, ਕਿਤੇ ਮਾਂ ਪਿਓ ਨਾਲ ਸਿੰਗ ਫਸਾ ਲੈਂਦੀ ਐ, ਕਿਤੇ ਸੱਸ ਨਾਲ ਫਸਾ ਲੈਂਦੀ ਐ, ਕਿਤੇ ਮੁੰਡੇ ਨਾਲ ਫਸਾ ਲੈਂਦੀ ਐ। ਮੇਰਾ ਪੁੱਤ ਦੂਰ ਬੈਠਾ ਨਹੀਂ ਉਹਦੇ ਨਾਲ ਫਸਾ ਲੇ, ਉਹਦੇ ਨਾਲ ਫੋਨਾਂ ਤੇ ਫਸਾਈ ਜਾਂਦੀ ਐ ਸਾਰਾ ਦਿਨ ਸਿੰਗ। ਤੁਰਿਆ ਆਪ ਤੋਂ ਨਾ ਜਾਵੇ ਫਿੱਟੇ ਮੂੰਹ ਗੋਡਿਆਂ ਦੇ।
ਲੈ ਮੇਰੀ ਤਾਂ ਜਾਨ ਨੂੰ ਨਾ ਕਹਿੰਦੇ ਹੁੰਦੇ ਆ ਕੱਲੀ ਜਾਨ ਆ, 100 ਸਿਆਪੇ ਨੇ। ਕੀ ਕਰਾਂ, ਸਾਰੇ ਪਾਸੇ ਸੁੱਖ ਦਾ ਸਾਹ ਕਿਸੇ ਪਾਸੇ ਨਹੀਂ ਆਉਂਦਾ, ਸਿਆਪੇ ਸਾਰੇ ਪਾਸੇ ਨਹੀਂਗੇ। ਐਂ ਕਰਦੀ ਆ ਮਾੜਾ ਮੋਟਾ ਦਿਲ ਨੂੰ ਚੈਨ ਆ ਜੂਗੀ, ਉਹਦੇ ਨਾਲ ਹੀ ਗੱਲ ਕਰਦੀ ਆ। ਕੀ ਕਹਿੰਦਾ? ਲੈ ਹੁਣ ਫੋਨ ਵੀ ਨਹੀਂ ਚੱਕਦਾ, ਕਿਤੇ ਕੰਮ ਤੇ ਹੀ ਨਾ ਹੋਵੇ। ਦੁਬਾਰਾ ਲਾਉਣੀ ਆ। ਚਲੋ ਸ਼ੁਕਰ ਆ। ਹੈਲੋ, ਹਾਂਜੀ ਕਿਵੇਂ ਹੋ? ਬਸ ਵਧੀਆ, ਅਸੀਂ ਤਾਂ ਸਾਰੇ ਠੀਕ ਠਾਕ ਆਂਗੇ, ਮਾਂ ਵਰਗੇ ਵੀ ਠੀਕ ਨੇ ਸਾਰੇ। ਹਾਂ ਠੀਕ ਹੈ, ਅਗਮਨ ਵੀ ਠੀਕ ਹੈਗਾ, ਖੇਡਣ ਗਿਆ ਹੋਇਆ ਸੀ ਉਹ। ਤੁਸੀਂ ਦੱਸੋ ਤੁਹਾਡਾ ਕੰਮ ਕੁੰਮ ਠੀਕ ਚੱਲਦਾ? ਹਾਂ ਬਸ ਵਧੀਆ ਚੱਲੀ ਜਾਂਦਾ। ਠੀਕ ਹੈ, ਬਸ ਡੰਗਰ ਪਸ਼ੂ ਵੀ ਸਾਰੇ ਵਧੀਆ ਨੇ, ਸਾਰਾ ਕੁਝ ਵਧੀਆ ਠੀਕ ਹੈ ਇੱਥੇ ਤਾਂ। ਕੀ? ਅੱਛਾ, ਤੁਹਾਨੂੰ ਕਿਹਨੇ ਕਹਿਤਾ? ਅੱਛਾ, ਹੈਪੀ ਬਾਈ ਨੇ ਫੋਨ ਕੀਤਾ ਹੈ। ਹਾਏ ਮੈਂ ਮਰ ਜਾ, ਇਹਨਾਂ ਨੇ ਤਾਂ ਨਾ ਮੈਨੂੰ ਮਾਰ ਕੇ ਛੱਡਣਾ, ਇਹ ਨਹੀਂ ਮੈਨੂੰ ਸੁੱਖ ਦਾ ਸਾਹ ਲੈਣ ਦਿੰਦੇ ਹੈਗੇ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਦੱਸਦੀ ਨਹੀਂ ਹੈਗੀ। ਮੈਂ ਕਹਿੰਦੀ ਹਾਂ ਜਿਹੜੀਆਂ ਇੱਥੇ ਦੀਆਂ ਗੱਲਾਂ ਨੇ ਨਾ, ਜੇ ਤੁਹਾਨੂੰ ਜਾ ਕੇ ਦੱਸਾਂ ਨਾ, ਤੁਹਾਡਾ ਤਾਂ ਖੂਨ ਦਾ ਪਾਣੀ ਬਣ ਜਾਵੇ। ਮੈਨੂੰ ਪਤਾ ਵੀ ਮੈਂ ਇੱਥੇ ਕਿਵੇਂ ਕੱਟਦੀ ਆ ਇਹਨਾਂ ਦੇ ਵਿੱਚ। ਮੇਰੀ ਤਾਂ ਜਾਨ ਨੂੰ ਨਾ ਸਾਰੇ ਪਾਸੇ ਸਿਆਪੇ ਨੇਗੇ, ਕਿਤੋਂ ਮੈਨੂੰ ਸੁੱਖ ਦਾ ਸਾਹ ਨਹੀਂ ਆਉਂਦਾ ਹੈਗਾ। ਮੇਰੀ ਤਾਂ ਜਾਨ ਲੈਣ ਵਾਲੀ ਕੀਤੀ ਪਈ ਆ, ਤੁਹਾਨੂੰ ਕੀ ਦੱਸਾਂ ਮੈਂ। ਮੈਂ ਨਾ ਉੱਥੇ ਭੈਣ ਕੋਲ ਚਲੀ ਗਈ, ਮੈਂ ਕਿਹਾ ਚੱਲ ਮੈਂ 2 ਦਿਨ ਲਾ ਆਉਣੀ ਹੈਗੀ। ਉੱਥੇ ਤਾਂ ਮੇਰਾ ਸੁੱਖ ਦਾ ਸਾਹ ਆ ਗਿਆ ਮੈਨੂੰ। ਜਦੋਂ ਮੈਂ ਘਰੇ ਆਈ, ਅਗਮਨ ਨਾ ਘਰੇ। ਮੈਂ ਨਾ ਮਾਂ ਨੂੰ ਪੁੱਛਿਆ, ਮੈਂ ਕਿਹਾ ਮਾਂ ਮੈਨੂੰ ਅਗਮਨ ਨਹੀਂ ਦੀਂਦਾ। ਹੁਣ ਤੁਹਾਨੂੰ ਵੀ ਪਤਾ ਵੀ ਕੱਲਾ ਮੁੰਡਾ ਮੇਰਾ, ਕਿਹੜਾ ਇੱਥੇ ਪੰਜ ਸੱਤ ਨੇਗੇ ਵੀ ਮੈਂ ਐਵੇਂ ਬੈਠ ਜੂੰਗੀ ਹੈ ਮੱਥੇ ਤੇ ਹੱਥ ਧਰ ਕੇ। ਮੈਨੂੰ ਪਤਾ ਕਿੰਨਾ ਚਾਅ ਗਾ ਵੀ ਮੇਰਾ ਜਵਾਕ ਵਧੀਆ ਪੜ੍ਹੇ ਲਿਖੇ ਹੈ।
ਹਾਂ, ਉਹ ਹੁਣ ਬੇਪਰਵਾਰਾ ਕੀਤਾ ਪਿਆ, ਉਹ ਵੀ ਨਹੀਂ ਮੇਰੀ ਸੁਣਦਾ ਹੈਗਾ। ਮਾਂ ਨੇ ਮੇਰੇ ਆਉਂਦੀ ਨੂੰ ਨਾ ਪਤਾ ਨਹੀਂ ਉਹਨੂੰ ਪੈਸੇ ਦਿੱਤੇ ਆ, ਕਿੰਨੇ ਦਿੱਤੇ ਆ ਕਿੰਨੇ ਨਾ, ਉਹਨੂੰ ਨਾ ਇੱਥੋਂ ਘਰੋਂ ਭੇਜਤਾ, ਉੱਥੇ ਨਾਨਕੀ ਬਾੜਤਾ ਜਾ ਕੇ। ਇਹਦਾ ਫਰਜ਼ ਨਹੀਂ ਸੀ ਬਣਦਾ ਇੱਕ ਵਾਰ ਮੈਨੂੰ ਪੁੱਛਣ ਦਾ ਵੀ ਭਾਈ ਇਹ ਨਾਨਕੀ ਜਾਣਾ ਚਾਹੁੰਦਾ, ਵੀ ਮੈਂ ਭੇਜਾਂ ਕਿ ਨਾ ਭੇਜਾਂ? ਉਲਟਾ ਮੈਨੂੰ ਕਹਿੰਦੀ ਆ, ਕਹਿੰਦੀ ਮੈਨੂੰ ਤਾਂ ਦੱਸ ਕੇ ਨਹੀਂ ਗਿਆ ਵੀ ਕਿੱਥੇ ਗਿਆ ਕਿੱਥੇ ਨਾ। ਹੁਣ ਤੁਸੀਂ ਹੀ ਮੈਨੂੰ ਦੱਸੋ, ਜਦੋਂ ਜਵਾਕ ਘਰੇ ਨਾ ਦੱਸੇ, ਮਾਂ ਕਿਵੇਂ ਬੈਠ ਜੂਗੀ ਭਲਾਂ ਦੀ? ਮੈਨੂੰ ਇਹ ਦੱਸੋ ਪਹਿਲਾਂ, ਮੈਨੂੰ ਟੇਕ ਆ ਜੂਗੀ? ਹਾਂ, ਮੇਰੀ ਗੱਲ ਸੁਣ ਲਓ, ਤੁਸੀਂ ਤਾਂ ਫੇਰ ਆਪਦੀ ਮਾਂ ਦੇ ਬਣ ਜਾਂਦੇ ਹੋਗੇ। ਤੁਸੀਂ ਨਾ ਸਾਰੇ ਪਾਸੇ ਦੀ ਗੱਲ ਨਹੀਂ ਸੁਣਦੇ ਹੈਗੇ, ਤੁਸੀਂ ਇੱਕ ਪਾਸਾ ਦੇਖ ਕੇ ਹੀ ਉਧਰ ਹੀ ਬੋਲਣ ਲੱਗ ਜਾਂਦੇ ਹੋਗੇ। ਨਹੀਂ, ਮੇਰੀ ਗੱਲ ਸੁਣੋ, ਜਦੋਂ ਮੈਂ ਮਾਂ ਨੂੰ ਇੱਕ ਵਾਰੀ ਕਹਿਤਾ ਵੀ ਮਾਂ ਉੱਥੇ ਭੇਜਣਾ ਨਹੀਂ, ਫਿਰ ਇਹਨਾਂ ਦਾ ਮਤਲਬ ਕੀ ਸੀ ਉੱਥੇ ਭੇਜਣ ਦਾ? ਮੇਰੀ ਤਾਂ ਅਗਲਣ ਦੀ ਜਦੋਂ ਮੈਂ ਘਰੇ ਆਈ ਨਾ, ਜਦੋਂ ਮੈਨੂੰ ਮੁੰਡਾ ਨਾ ਦਿਸਿਆ, ਮੇਰੇ ਤਾਂ ਪੈਰਾਂ ਦੀ ਮਿੱਟੀ ਨਿਕਲ ਗਈ ਵੀ ਮੁੰਡਾ ਗਿਆ ਤਾਂ ਗਿਆ ਕਿੱਥੇ। ਹਾਂ, ਜਦੋਂ ਮੈਂ ਉੱਥੇ ਫੋਨ ਕੀਤਾ, ਉਹ ਕਹਿੰਦੇ ਇੱਥੇ ਹੈਗਾ, ਫਿਰ ਮੈਂ ਉੱਥੋਂ ਜਾ ਕੇ ਲੈ ਕੇ ਆਈ ਆਂ। ਵੀ ਜਦੋਂ ਮੈਨੂੰ ਤਾਂ ਸਿੱਧੇ ਮੂੰਹ ਨਹੀਂ ਬੋਲਦੇ ਹੈਗੇ ਹੈ, ਮੇਰਾ ਭੋਰਾ ਭਰ ਮੁੰਡਾ ਮੇਰੇ ਹੱਥੋਂ ਕੱਢਦੇ ਨੇਗੇ, ਮੈਨੂੰ ਉਹ ਕਦ ਚੰਗੇ ਲੱਗਦੇ ਨੇ ਦੱਸੂ ਮੈਨੂੰ? ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਮੈਂ ਨਹੀਂ ਨਾਲ ਰਹਿਣਾ, ਮੇਰਾ ਤਾਂ ਰੋਟੀ ਪਾਣੀ ਮੈਂ ਤਾਂ ਅੱਡ ਬਣਾਉਂਗੀ, ਮੈਥੋਂ ਨਹੀਂ ਰੋਟੀ ਪਾਣੀ ਬਣਦਾ ਇਹਨਾਂ ਦਾ। ਨਾਲੇ ਤਾਂ ਮੈਂ ਗੂੰ ਮਦਾ ਕਰਦੀ ਆ ਹੈ, ਨਾਲੇ ਮੇਰੇ ਛਿੱਤਰ ਮਾਰਦੇ ਨੇਗੇ। ਮੇਰਾ ਜਵਾਕ ਮੇਰੇ ਹੱਥ ਚੋਂ ਹੀ ਬਾਹਰ ਕੱਢਤਾਗਾ। ਤੁਸੀਂ ਤਾਂ ਜੇ ਮੈਂ ਤੁਹਾਨੂੰ ਕੋਈ ਗੱਲ ਕਹਿਨੀ ਆ, ਤੁਸੀਂ ਤਾਂ ਕਹਿ ਦਿੰਦੇ ਹੋ ਮੇਰੀ ਮਾਂ ਮੇਰੀ ਮਾਂ, ਮੇਰਾ ਵੀ ਉਹ ਪੁੱਤ ਆ ਨਾ, ਕਦੇ ਮੇਰੇ ਪੱਖ ਦੀ ਵੀ ਗੱਲ ਕਰ ਦਿਆ ਕਰੋ। ਮੈਂ ਤੁਹਾਨੂੰ ਤਾਂ ਹੀ ਤਾਂ ਕਹਿਨੀ ਆ, ਮੈਂ ਕਿਹੜਾ ਭੱਜ ਕੇ ਆਈ ਸੀ, ਮੈਂ ਵੀ ਵਿਆਹ ਕੇ ਆਈ ਹੋਈ ਆ। ਤੁਸੀਂ ਵੀ ਮਾੜਾ ਮੋਟਾ ਸੋਚੋ, ਉਹਦੀ ਵੀ ਸੁਣੋ, ਮਾਂ ਦੀ ਵੀ ਸੁਣੋ, ਮੇਰੀ ਵੀ ਸੁਣੋ। ਤੁਸੀਂ ਸਹੀ ਨੂੰ ਸਹੀ ਤਾਂ ਕਹਿੰਦੇ ਨਹੀਂ ਹੈਗੇ, ਜਿਹੜੀ ਮਾਂ 'ਚ ਗਲਤੀ ਆ ਉਹਨੂੰ ਕਹੋ ਨਾ ਵੀ ਮਾਂ ਤੇਰੀ ਗਲਤੀ ਆ ਇਹ। ਮੈਨੂੰ ਕਿੱਥੇ ਪਤਾ ਲੱਗਣਾ ਸੀ, ਮੈਨੂੰ ਤਾਂ ਮੁੰਡੇ ਨੇ, ਮੈਂ ਉਹਨੂੰ 10 ਰੁਪਏ ਦਾ ਕਹਿੰਦਾ ਮੰਮੀ ਮੈਨੂੰ ਲੇਜ ਲੈ ਦੇ, ਮੈਂ ਲੇਜ ਲੈਤਾ। ਮੈਂ ਉਹਨੂੰ ਪੁੱਛਿਆ, ਉਹਨੇ ਸਾਰੀਆਂ ਗੱਲਾਂ ਦੱਸਤੀਆਂ, ਕਹਿੰਦਾ ਮੈਨੂੰ ਤਾਂ ਦਾਦੀ ਨੇ ਭੇਜਿਆ ਸੀ ਵੀ ਜਾ ਤੇਰੇ ਨਾਨਕੀ ਜਾ ਕੇ ਆ। ਚਲ ਉਹ ਤਾਂ ਮੰਨਦੀ ਆ, ਉਹਨੂੰ ਵੀ ਭੇਜਤਾ, ਫਿਰ ਆਪ ਇਹ ਕੀ ਕਰਨ ਗਈ ਸੀ? ਜਦੋਂ ਉਹ ਮੈਨੂੰ ਤਾਂ ਸਿੱਧੇ ਮੂੰਹ ਨਹੀਂ ਬੁਲਾਉਂਦੇ, ਮੇਰੇ ਨਾਲ ਤਾਂ ਉਹ ਵਰਤਦੇ ਨਹੀਂ ਤੀ ਉਹ ਕਾਲ, ਤੇ ਇਹਦਾ ਕੀ ਮਤਲਬ ਸੀਗਾ ਮਾਂ ਦਾ ਉੱਥੇ ਜਾਣ ਦਾ? ਇਹ ਕੀ ਕਰਨ ਗਈ ਸੀ, ਕੀ ਲੈਣ ਗਈ ਸੀ ਉੱਥੇ? ਇਹਨੂੰ ਇਹ ਨਹੀਂ ਆਇਆ ਵੀ ਮੇਰੀ ਨੂੰਹ ਤਾਂ ਘਰੇ ਨਹੀਂ ਹੈਗੀ, ਮੈਂ ਜਿੰਦਾ ਲਾ ਕੇ ਜਾਨੀ ਆਗੀ, ਮੈਂ ਘਰੇ ਬੈਠਾ। ਫਿਰ ਹੁਣ ਮੇਰੀਆਂ ਹੀ ਚੁਗਲੀਆਂ ਕਰਨ ਗਈ ਆ, ਉਹ ਤਾਂ ਅਗਲੇ ਕਹਿਣਗੇ ਵੀ ਸਾਡੀ ਮਾੜੀ ਆ, ਇਹਨੇ ਹੋਰ ਉਦੋਂ ਕਹਿੰਦੇ ਹੁੰਦੇ ਆ ਤੇਲ ਤੇ ਤੇਲ ਪਾਤਾ ਅੱਗ ਤੇ। ਮੇਰੇ ਤਾਂ ਹੁਣ ਨਾ ਤਨ ਮਨ ਨੂੰ ਅੱਗ ਲੱਗੀ ਪਈ ਆ। ਜੇ ਮੇਰੀ ਸੁਣਦੇ ਹੋ ਨਾ ਤਾਂ ਮੈਂ ਤਾਂ ਆਪਦਾ ਅੱਡ ਹੋਣਾ, ਮੈਂ ਨਹੀਂ ਨਾਲ ਰਹਿਣਾ ਹੈਗਾ।
ਮੈਂ ਕੋਈ ਛੁੱਟੀ ਛਾਟੀ ਨਹੀਂ ਉਡੀਕਣੀ ਹੈਗੀ। ਜਦੋਂ ਤੁਹਾਡਾ ਟਾਈਮ ਲੱਗੂਗਾ ਨਾ, ਉਦੋਂ ਤੁਸੀਂ ਆ ਜਿਓ, ਜਦੋਂ ਤੁਹਾਨੂੰ ਛੁੱਟੀ ਮਿਲੂਗੀ। ਪਰ ਮੈਂ ਨਾਲ ਨਹੀਂ ਰਹਿਣਾ, ਮੈਂ ਆਪਦੀ ਰੋਟੀ ਪਾਣੀ ਅਲੱਗ ਬਣਾਉਂਗੀ। ਮੇਰੀ ਹੁਣ ਨਹੀਂ ਨਿਭਦੀ, ਮੈਂ ਬਹੁਤ ਇਹਨਾਂ ਨਾਲ ਰਹਿ ਕੇ ਦੇਖ ਲਿਆ, ਇਹ ਕਿਸੇ ਲਾਈਨ ਤੇ ਆਉਂਦੇ ਨਹੀਂ। ਮੈਂ ਤਾਂ ਨਾ ਲੋਕਾਂ ਦੀ ਲੱਜ ਮਾਰਦੀ ਸੀ ਮੈਨੂੰ, ਮੈਂ ਐਂ ਸੋਚਦੀ ਹੁੰਦੀ ਸੀ ਵੀ ਅਗਲਾ ਮੈਨੂੰ ਐਂ ਨਾ ਕਹਿ ਦੇਵੇ ਵੀ ਹਾਂ ਮੁੰਡਾ ਇੱਥੇ ਕਹਿੰਦੇ ਹੁੰਦੇ ਆ ਪਰਦੇਸੀ ਬੈਠਾ ਤੇ ਨੂੰਹ ਨਾਲ ਇਹਦੀ ਬਣਦੀ ਨਹੀਂ ਹੈਗੀ। ਮੈਨੂੰ ਤਾਂ ਚਾਹੇ ਤੰਗ ਪਰੇਸ਼ਾਨ ਜਿੰਨਾ ਮਰਜ਼ੀ ਕਰਦੇ ਸੀ, ਮੈਂ ਤਾਂ ਫੇਰ ਵੀ ਕਹਿੰਦੇ ਹੁੰਦੇ ਆ ਸਿਰ ਧਸੋ ਕੇ ਇਹਨਾਂ ਦੇ ਵਿੱਚ ਬੈਠੀ ਸੀ, ਪਰ ਇਹਨਾਂ ਨੇ ਮੇਰਾ ਕੀ ਗੁਣ ਜਾਣਿਆ। ਹੁਣ ਮੇਰੀ ਗੱਲ ਸੁਣ ਲਓ, ਮੇਰੇ ਤਾਂ ਨਾ ਸਿਰ ਤੋਂ ਪਾਣੀ ਟੱਪ ਗਿਆ ਬਈ, ਮੈਂ ਨਹੀਂ ਰਹਿ ਸਕਦੀ ਹੈਗੀ। ਮੇਰੀ ਤਾਂ 100 ਦੀ, ਮੈਂ ਤਾਂ ਤੁਹਾਨੂੰ ਇੱਕ ਸੁਣਾ ਦੀ, ਮੈਂ ਤਾਂ ਅੱਡ ਹੋਣਾ ਤਾਂ ਅੱਡ ਹੋ ਕੇ ਰਹੂੰਗੀ ਬਸ। ਮੁੰਡਾ ਮੇਰੇ ਕੋਲੇ ਹੈਗਾ ਬਸ। ਠੀਕ ਹੈ ਫਿਰ, ਜਿਵੇਂ ਤੁਸੀਂ ਕਰਨਾ ਨਾ ਤੁਸੀਂ ਕਰ ਲਿਓ, ਜਿਹੜੇ ਘੋੜੇ ਭਜਾਉਣੇ ਆ ਭਜਾ ਲਓ, ਠੀਕ ਆ। ਲੈ ਦੇਖ ਲਾ, ਉਹਨਾਂ ਨੇ ਅੱਗ ਲੱਗਣਾ ਉਹਨੂੰ ਵੀ ਫੋਨ ਕਰਕੇ ਤੜਫਾਤਾ ਹੈ। ਮੈਨੂੰ ਕਹਿੰਦੇ ਆ ਸਾਡਾ ਪ੍ਰਾਹੁਣਾ ਆਏ ਆ, ਸਾਡਾ ਪ੍ਰਾਹੁਣਾ ਆਏ ਆ। ਵੀ ਜੇ ਤੁਹਾਨੂੰ ਇੰਨਾ ਪ੍ਰਾਹੁਣੇ ਦਾ ਚਾਅ ਗਾ, ਫਿਰ ਤੁਸੀਂ ਇਹ ਤਾਂ ਦੇਖੋ ਵੀ ਉਹ ਬਾਹਰ ਬੈਠਾ ਕਿਹੜਾ ਇੱਥੇ ਬਾਹਰਲੇ ਘਰੇ ਬੈਠਾਗਾ, ਵੀ ਉਹਨੇ ਕਿਹਨੂੰ ਕਹਿ ਕੇ ਸੁਣਾਉਣਾ। ਭੋਰਾ ਭੋਰਾ ਗੱਲ ਉਹਦੇ ਕੰਨ 'ਚ ਚੋਤੀ ਆਗੀ। ਕੋਈ ਨਾ, ਹੈਪੀ ਬਾਈ ਤੇ ਤਾਂ ਮੈਨੂੰ ਸਾਹਮਣੇ ਟੱਕਰ ਹੋਣ ਦੇ ਤਾਂ ਮੈਂ ਰੇਲ ਬਣਾਉਂਗੀ। ਕੀ ਅੱਗ ਲੱਗਣੀਆਂ ਇਹ ਵਰਤਣ ਵਾਲੀਆਂ ਰਿਸ਼ਤੇਦਾਰੀਆਂ ਛੱਡਦੇ ਨੇ, ਮੇਰਾ ਤਾਂ ਪੈਰ ਪਾਉਣ ਨੂੰ ਜੀ ਨਹੀਂ ਕਰਦਾ ਹੈਗਾ। ਮੇਰਾ ਤਾਂ ਘਰ ਖਰਾਬ ਕਰਨਾ ਇਹਨਾਂ ਨੇ ਕਰਤਾ। ਹੁਣ ਉਧਰੋਂ ਮਾਂ ਗੀ, ਉਹਨੂੰ ਕਹਿੰਦੀ ਆ ਮੈਂ ਅੱਡ ਹੋਊਂਗੀ, ਉਹ ਬੋਲੂਗੀ, ਸਾਡੇ ਤਾਂ ਘਰ 'ਚ ਕਲੇਸ਼ ਪਾਤਾ ਇਹਨਾਂ ਨੇ। ਕੋਈ ਨਾ, ਹੁਣ ਮੈਂ ਦੇਖਦੀ ਆ ਵੀ ਇਹ ਕਰਦੇ ਕੀ ਨੇਗੇ। ਹਾਏ ਹਾਏ ਨੀ, ਬਸ ਹੋ ਗਈ, ਕੀ ਕਰਾਂ, ਨਵਾਂ ਹੀ ਸਿਆਪਾ ਪੈ ਜਾਂਦਾ ਆ। ਜਿਹੜਾ ਕੰਮ ਤੇ ਲੱਗਿਆ ਹੋਇਆ ਸੀ ਇਸ ਟਾਈਮ, ਇਹ ਵੀ ਜਵਾਬ ਦੇ ਗਿਆ, ਕਹਿੰਦਾ ਮੇਰੇ ਸੱਟ ਲੱਗੀ ਹੈ। ਹੁਣ ਕੀ ਕਰਾਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਮੈਂ ਤਾਂ ਨਾ ਦੁਖੀ ਹੋਈ ਪਈ ਆ, ਨਾ ਕਿਧਰੇ ਦਿਲ ਲੱਗਦਾ ਨਾ ਵਾਸਤਾ। ਮੈਂ ਐਂ ਕਹਿੰਨੀ ਆ ਵੀ ਇਹ ਵੀ ਕਹਿੰਦੇ ਸੀਗੇ ਆਗਮਨ ਦੇ ਡੈਡੀ ਵੀ ਤੂੰ ਕਿਰਨਾ ਐਂ ਕਰ ਵੀ ਤੂੰ ਉੱਥੇ ਜਾ ਆਇਆ ਕਰ, ਵੀ ਉਹ ਤਾਂ ਤੈਨੂੰ ਵਰਤਣ ਨਾਲ ਕਹਿੰਦੇ ਹੁੰਦੇ ਆ, ਵਰਤਣਾ ਚਾਹੁੰਦੇ ਆ। ਕੋਈ ਗੱਲ ਨਹੀਂ, ਜੇ ਉਹ ਵਰਤਣਾ ਚਾਹੁੰਦੇ ਆ ਨਾ, ਫਿਰ ਮੈਂ ਵੀ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾਉਂਗੀ ਵੀ ਕੁੜੀਆਂ ਨਾਲ ਕਿਵੇਂ ਵਰਤੀਦਾ ਹੁੰਦਾਗਾ। ਹੈਂ, ਜੇ ਉਹਨਾਂ ਨੂੰ ਐਡਾ ਹੇਂਗੜਾ ਚੜਿਆ ਹੋਇਆ ਨਾ ਮੇਰੇ ਨਾਲ ਵਰਤਣ ਦਾ, ਕੋਈ ਨਾ ਚੰਗੀ ਤਰ੍ਹਾਂ ਹੀ ਵਰਤਾਉਂਗੀ ਫਿਰ, ਉਹ ਵੀ ਕੀ ਜਾਣਨਗੇ। ਚੱਲ ਪਹਿਲਾਂ ਐਂ ਕਰਦੀ ਆ, ਮਾਂ ਨਾਲ ਸਲਾਹ ਕਰਦੀ ਆ ਵੀ ਮਾਂ ਮੇਰੀ ਅੱਗ ਲੱਗਣੀ ਢੂਹੀ ਦੁਖਦੀ ਰਹਿੰਦੀ ਆ, ਉਹਨੂੰ ਪਤਾ ਤਾਂ ਹੈਗਾ, ਦੇਖ ਲਾ ਵੀ ਇਹਨੇ ਆਪਰੇਸ਼ਨ ਕਰਾਇਆ ਸੀ ਪਥਰੀਆਂ ਦਾ, ਹੈਂ, ਪਿੱਤਾ ਕਢਾ ਲਿਆ ਆ, ਕਮਜ਼ੋਰੀ ਇੰਨੀ ਪੈ ਗਈ, ਹੁਣ ਢੂਹੀ ਦਰਦ ਕਰਦੀ ਰਹਿੰਦੀ ਆ। ਆ ਹੁਣ ਠੰਡ ਨਾਲ ਹੋਰ ਵੱਧ ਜਾਣੀ ਆ। ਮਾਂ ਨੂੰ ਕਹੂੰਗੀ ਵੀ ਉੱਥੇ ਸਾਡੇ ਪਿੰਡ ਕੋਲੇ ਨਾ ਵੀ ਢੂਹੀ ਮਸਲਦਾ ਗਾ, ਉਹ ਤੋਂ ਮਸਲਾ ਲਿਆਉਂਗੀ। ਚੱਲ ਕਹਿ ਕੇ ਆਉਣੀ ਆਗੀ।
ਮਾਂ, ਕੀ ਕਰਦੀ ਸੀ?
ਮੈਂ ਤਾਂ ਅਮਰੂਦ ਜੇ ਭਾਲ ਕੇ ਦੇਖਦੀ ਸੀ, ਕੋਈ ਪੱਕਿਆ ਥਿਆ ਜੇ ਜਵਾਕਾਂ ਨੂੰ ਰੱਖ ਦਿਆਂ, ਮੈਂ ਕਿਹਾ ਕੋਈ ਉਹਨੂੰ ਮੁੰਡੇ ਨੂੰ ਭਾਲ ਕੇ।
ਹੁਣ ਤਾਂ ਲੱਗਦਾ ਨਹੀਂ ਵੀ ਕੋਈ ਹੈਗੇ ਹੈਗੇ, ਕਿਉਂਕਿ ਪੰਛੀਆਂ ਨੇ ਨਾ ਸਾਰੇ ਖਾ ਖੂ ਲਏ।
ਹੋਰ।
ਹਾਂ, ਤੇ ਮਾਂ ਮੈਂ ਤੈਨੂੰ ਐਂ ਕਹਿੰਦੀ ਸੀ, ਚੱਲ ਮੇਰੇ ਤੋਂ ਗਲਤੀ ਹੋ ਗਈ ਹਨਾ, ਵੀ ਜਿਹੜਾ ਮੈਂ ਤੈਨੂੰ ਇੰਨਾ ਬੋਲੀ, ਤੈਨੂੰ ਪਤਾ ਤਾਂ ਹੈਗਾ ਮੇਰੇ ਤਾਂ ਅੱਗ ਲੱਗਣਾ ਨਾ ਬੀਪੀ ਵੱਧ ਜਾਂਦਾਗਾ।
ਮੇਰਾ ਹੀ ਨਹੀਂ ਬੀਪੀ ਵੱਧਦਾ, ਤੇਰਾ ਤਾਂ ਵਧਣਾ ਹੀ ਹੈ। ਤੁਹਾਡਾ ਬੀਪੀ ਤਾਂ ਵੱਧ ਗਿਆ, ਮੇਰਾ 80 ਸਾਲ ਦੀ ਦਾ ਮੇਰਾ ਬੀਪੀ ਨਹੀਂ ਵੱਧਦਾ।
ਚੱਲ ਕੋਈ ਨਾ, ਮੈਂ ਐਂ ਕਹਿੰਦੀ ਸੀ ਨਾਲੇ ਮੈਂ 4 ਦਿਨ ਲਾਏ ਆਉਣੀ ਆ ਤੇ ਨਾਲੇ ਮੈਂ ਢੂਹੀ ਦੀ ਮਸਾਜ ਜੀ ਕਰਾ ਲਿਆਉਂਗੀ, ਮਸਲ ਦੂਗਾ ਉਹ।
ਚੱਲ ਚੰਗਾ ਪੁੱਤ, ਸ਼ੁਕਰ ਹੈ ਜੇ ਤੂੰ ਪੇਕਿਆਂ ਦਾ ਨਾਂ ਲੈਤਾ। ਮੈਂ ਤਾਂ ਤੈਨੂੰ ਜੋੜਨ ਨੂੰ ਕਿੱਦੇ ਦੀ ਫਿਰਦੀ ਸੀ। ਤੂੰ ਮੈਨੂੰ ਕਹਿੰਦੀ ਮੇਰੇ ਪੇਕੀ ਤੂੰ ਕੀ ਲੈਣ ਗਈ। ਮੈਂ ਤਾਂ ਕਹਿੰਦੀ ਤੁਹਾਡਾ ਭਰਾ ਭੈਣ ਭਰਾਵਾਂ ਦਾ ਮੇਲ ਹੋ ਜੇ, ਮੈਨੂੰ ਤਾਂ ਇਹ ਗੱਲ 'ਚ ਕੋਈ ਇਤਰਾਜ਼ ਨਹੀਂ। ਹੇ ਮਹਾਰਾਜ, ਜੁੜ ਕੇ ਰਹਿਣ ਭੈਣ ਭਾਈ। ਮੈਂ ਤਾਂ ਤੁਹਾਡੀਆਂ ਇਹ ਸੁੱਖਾਂ ਸੁੱਖਦੀ ਸੀ। ਜਿਹੜਾ ਮੈਨੂੰ ਉਹ ਤੂੰ ਉਹਦੇ ਰੁੱਖਾ ਜਿਹਾ ਬੋਲੀ ਨਾ ਵੀ ਮੈਂ ਤਾਂ ਆਪਦੇ ਢਿੱਡੋਂ ਕੋਈ ਮਾੜੀ ਗੱਲ ਨਹੀਂ ਕਹੀ ਸੀ, ਤੇ ਮੈਨੂੰ ਤੂੰ ਮਾੜੀ ਕਹੀ, ਉਹ ਚੁਭੀ ਜਾਂਦੀ ਹੈ ਮੇਰੇ, ਉਹ ਮੇਰੇ ਬਹੁਤ ਦਿਲ ਤੇ ਲੱਗੀ ਗੱਲ।
ਹਮ। ਨਹੀਂ ਮਾਂ। ਚੱਲ ਕੋਈ ਨਾ ਮਾਂ, ਮੈਂ ਕਿਹੜਾ ਤੇਰੀ ਨੂੰਹ ਬਣ ਕੇ ਰਹਿੰਦੀ ਆ, ਮੈਂ ਵੀ ਤੇਰੀ ਧੀ ਹੋਈ ਆ, ਤੂੰ ਮੈਨੂੰ ਧੀ ਹੋਈ ਸਮਝਦੀ ਆ। ਤੂੰ ਹੀ ਕਹਿੰਦੀ ਹੁੰਦੀ ਆ ਵੀ ਉਹ ਤਾਂ ਭਾਈ ਮੈਂ ਆਪਦੀ ਕੁੜੀ ਵਿਆਹ ਤੀ, ਵੀ ਹੁਣ ਤਾਂ ਤੂੰ ਹੀ ਮੇਰੀ ਧੀ ਆ। ਚੱਲ ਕੋਈ ਨਾ, ਕਦੇ ਕਹਿੰਦੇ ਹੁੰਦੇ ਆ, ਮਾਵਾਂ ਧੀਆਂ ਵੀ ਬੋਲ ਪੈਂਦੀਆਂ ਹੁੰਦੀਆਂ ਨੇ, ਤਾਂ ਕੀ ਹੋ ਗਿਆ। ਚੱਲ ਜੇ ਮੈਂ ਤੈਨੂੰ ਕਹਿ ਤਾ, ਹੁਣ ਮੈਂ ਤੇਰੇ ਤੋਂ ਮਾਫੀ ਮੰਗਦੀ ਆ, ਸੌਰੀ।
ਚੱਲ ਪੁੱਤ ਕੋਈ ਨਹੀਂ, ਡੁੱਲੇ ਬੇਰਾਂ ਦਾ ਹਜੇ ਵੀ ਕੁਛ ਨਹੀਂ ਵਿਗੜਿਆ, ਜਿਹੜੇ ਚੱਕ ਕੇ ਝੋਲੀ ਚ ਪਾ ਲਾ ਤੇ ਵਗ ਜਾ ਤੂੰ, ਮੈਂ ਕੋਈ ਨਹੀਂ ਤੇਰੇ ਆਉਂਦੀ ਨੂੰ ਸਾਰੇ ਕੰਮ ਕਰ ਲੂੰਗੀ।
ਠੀਕ ਹੈ। ਹਾਂ ਮਾਂ, ਪਤਾ ਕੀ ਹੈ, ਨਾਲੇ ਮੈਨੂੰ ਨਾ ਇਹਨਾਂ ਦਾ ਵੀ ਫੋਨ ਆਇਆ ਸੀਗਾ, ਇਹ ਕਹਿੰਦੇ ਨਾ ਹੈਪੀ ਬਾਈ ਦਾ ਫੋਨ ਆਇਆ ਸੀਗਾ ਵੀ ਉਹ ਐਂ ਗੱਲਾਂ ਕਰਦੇ ਸੀ ਵੀ ਅਸੀਂ ਤਾਂ ਇੰਨਾ ਤੜਫਦੇ ਆਂਗੇ ਵੀ ਸਾਡੇ ਕਿਹੜਾ ਇੱਥੇ ਪੰਜ ਸੱਤ ਨੇ, ਕੱਲੀ ਸਾਡੇ ਕੁੜੀ ਆ ਗਈ ਹਨਾ, ਵੀ ਉਹ ਦੇਖ ਲੈ ਸਾਡੇ ਨਾਲ ਵਰਤਦੀ ਨਹੀਂ ਹੈਗੀ।
ਹਾਂ,
ਤੇ ਫਿਰ ਮੈਂ ਮਾਂ ਨਾ ਪਤਾ ਕੀ ਆ, ਉਹ ਤਿੰਨ ਚਾਰ ਡੰਗ ਮਤਲਬ ਕਿ ਮਲਦਾਗਾ, ਤਾਂ ਕਰਕੇ ਮੈਂ ਕਿਹਾ ਚੱਲ ਮੈਂ 4 ਦਿਨ ਲਾਏ ਆਉਂਗੀ ਤੇ ਨਾਲੇ ਨਾ ਮੈਂ ਉੱਥੇ ਰਹਿ ਆਉਂਗੀ, ਨਾਲੇ ਮੇਰਾ ਵੀ ਦਿਲ ਕੁਛ ਹੋਰ ਹੋ ਜੂ।
ਫਿਰ ਤੂੰ ਕਹਿ ਕੇ ਦਿਨ ਆਵੇਂਗੀ? ਅੱਛਾ, ਹਾਂ,
ਤੈਨੂੰ ਪਤਾ ਤਾਂ ਹੈਗਾ, ਕਹਿੰਦੇ ਹੁੰਦੇ ਆ, ਇੱਕ ਥਾਵੇਂ ਤਾਂ ਪਈ ਰੋਟੀ ਵੀ ਮੱਚ ਜਾਂਦੀ ਹੈਗੀ, ਵੀ ਨਾਲੇ ਮੇਰਾ ਦਿਲ ਜਿਹਾ।
ਮੈਂ ਤੈਨੂੰ ਨਾ ਉਹਦੇ ਕਿਹਾ ਸੀ, ਸਿਆਣੇ ਬੰਦੇ ਦੀ ਗੱਲ ਮੰਨ ਲਈਦੀ ਹੁੰਦੀ ਆ ਵੀ ਪੇਕਿਆਂ ਬਿਨਾਂ ਨਹੀਂ ਸਰਦਾ ਹੁੰਦਾ, ਬੁੜੀ ਦੇ ਬੋਝ ਪੈਣ ਲੱਗ ਜਾਂਦਾ ਹੁੰਦਾ। ਤੂੰ ਮੈਨੂੰ ਕਮਲੀ ਮਥੀ ਗਈ ਵੀ ਇਹ ਤਾਂ ਊਂ ਹੀ ਕਰੀ ਜਾਂਦੀ ਆ ਗੱਲਾਂ। ਮੈਂ ਕਹਿੰਦੀ ਹੁੰਦੀ ਜੇ ਬੁੜੀ ਪੇਕਿਆਂ ਨੂੰ ਟੁੱਟ ਜੇ, ਅੱਧਾ ਦੁੱਖ ਤਾਂ ਬੁੜੀ ਨੂੰ ਉਹੀ ਮਾਰ ਜਾਂਦਾ, ਦਿਮਾਗ ਹੱਲ ਜਾਂਦਾ ਹੁੰਦਾ। ਕੰਮ ਵਾਲਿਆਂ ਨੂੰ ਤਾਂ ਕੰਮ ਚਾਹੀਦਾ ਹੁੰਦਾ, ਤੇ ਜਿਹੜਾ ਪੇਕਿਆਂ ਦਾ ਬੋਝ ਹੁੰਦਾ ਨਾ, ਉਹਨਾਂ ਨਾ ਤਾਂ ਕਿਸੇ ਕੋਲ ਦੱਸ ਸਕੀਏ, ਉਹ ਆਪਦੇ ਅੰਦਰ ਹੀ ਘੁੰਜਣਾ ਖਾਈ ਜਾਂਦਾ, ਆਪਾਂ ਨੂੰ ਘੁਣਾ ਲੱਗ ਜਾਂਦਾ ਉਹਦਾ।
ਉਹੀ ਤਾਂ ਗੱਲ ਮਾਂ ਮੇਰੇ ਵੀ ਹੁਣ ਯਾਦ ਆਈ ਆ, ਉਹ ਕਹਿੰਦੇ ਨਹੀਂ ਹੁੰਦੇ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਬਾਅਦ ਚ ਪਤਾ ਲੱਗਦਾ ਹੈ।
ਸੱਚੀਆਂ ਗੱਲਾਂ ਨੇਗੀਆਂ ਇਹ, ਆਪਾਂ ਸੋਚਦੇ ਨਹੀਂ।
ਗੱਲਾਂ ਤਾਂ ਤੇਰੇ ਕੋਲ ਸਾਰੀਆਂ ਨੇ ਤੇ ਕਰ ਕਦੇ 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 ਦਿਮਾਗੋਂ ਕੱਢ ਲੈਣੀ ਐ ਸਾਰੀਆਂ।
ਮਾਂ, ਹੁਣ ਕੀ ਕਰਾਂ? ਆ ਜਿਹੜਾ ਮੈਨੂੰ ਬੀਪੀ ਦੀ ਟੈਨਸ਼ਨ ਪਈ ਰਹਿੰਦੀ ਆ ਨਾ, ਇਹ ਮੇਰਾ ਬਾਹਲਾ ਵੱਧ ਜਾਂਦਾ, ਉਹਦੇ ਕਰਕੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਹਿਣੀ ਆ, ਕੀ ਨਾ ਕਹਿਣੀ ਆ।
ਤੂੰ ਨਾ ਇਹ ਤਾਂ ਉੱਥੇ ਗੋਲੀਆਂ ਦਾ ਪੱਤਾ ਪਿਆ ਬੀਪੀ ਵਾਲੀ ਦੀਆਂ, ਉਹ ਲੈ ਜੀ ਜਾ, ਵਗ ਜਾ।
ਠੀਕ ਹੈ।
ਹੋ ਕੇ ਤਿਆਰ।
ਚੱਲ ਠੀਕ ਆ ਮਾਂ।
ਆਹ ਵਗ ਜਾ। ਲੈ ਕਿੱਡੀ ਢੰਗਣ ਹੈਗੀ ਨੀ, ਕਿਤੇ ਕਿਧਰੇ ਹੋ ਜਾਂਦੀ ਹੈ, ਕਦੇ ਕਿਧਰੇ ਹੋ ਜਾਂਦੀ ਹੈ। ਲਾ ਅੱਜ ਹੁਣ ਪੇਕਿਆਂ ਦੀ ਬਣੀ ਬੈਠੀ ਹੈ, ਆ ਕੇ ਮੇਰੇ ਤੇ ਮੂਡ ਚੜਾ ਲਿਆ ਤੇ ਹੁਣ ਪਤਾ ਨਹੀਂ ਕੀ ਕੁਛ ਕਰੂਗੀ। ਇਹ ਤਾਂ ਜਿਹੜੇ ਕਹਿੰਦੇ ਹੁੰਦੇ ਨਾ ਕਿ 100 ਕੇ 65 ਚਲਿੱਤਰ ਹੁੰਦੇ ਆ, ਇਹਦੇ ਚ ਤਾਂ ਉਨੇ ਨੇ ਵੀਰ, ਸੱਚ ਹੈ ਸਿਆਣਿਆਂ ਦੀਆਂ ਗੱਲਾਂ। ਇਹ ਤਾਂ ਉਹੀ ਗੱਲ ਹੈ, ਇੱਕ ਚਲਿੱਤਰ ਜਾਂ ਰੋਜ਼ ਚਲਾ ਆਉਂਦੀ ਹੈ, ਕਦੇ ਤਾਂ ਚੰਗੀ ਬਣ ਜਾਂਦੀ ਹੈ, ਕਦੇ ਕੱਪੜਿਆਂ ਤੋਂ ਬਾਹਰ ਹੋ ਜਾਂਦੀ ਹੈ। ਹੁਣ ਉਹਨਾਂ ਦੀ ਬਣੀ ਬੈਠੀ ਹੈ, ਔਖਾ ਤਾਂ ਮੈਨੂੰ ਹੈ, ਕਰਿਆ ਕਰਾਇਆ ਆ ਕੇ ਖੇਚ ਪਾ ਦਿੰਦੀ ਹੈ। ਚਾਰ ਦਿਨ ਭਾਂਡੇ ਮਾਂਜੀ ਗਈ ਗਈ ਤੋਂ ਆ ਹੁਣ ਕਹਿੰਦੀ ਪਤਾ ਨਹੀਂ ਕਿੰਨੇ ਕੁ ਦਿਨ ਲਾ ਕੇ ਆਊਗੀ। ਜੇ ਉਹਨਾਂ ਦੀ ਬਣ ਕੇ ਬਹਿ ਗਈ, ਐ ਨਹੀਂ ਪਤਾ ਵੀ ਨਾ।
ਹਾਏ ਹਾਏ ਨੀ ਬੱਸ ਹੋ ਜਾਂਦੀ ਆ। ਲੈ ਹੁਣ ਪੇਕਿਓ ਹੋ ਜਾਓ ਤਿਆਰ, ਆ ਗਈ ਆ ਕਿਰਨਾ ਵਰਤਣ ਨੂੰ ਤੁਹਾਡੇ ਨਾਲ ਹੈ। ਆ ਬਾਪੂ ਕਹਿੰਦਾ ਸੀ ਮੈਂ ਉਧਰ ਆ ਪਿਆ, ਉਧਰ ਭਾਈ ਕਹਿੰਦਾ ਸੀ ਮੈਂ ਉਧਰ ਪਿਆ, ਭਰਜਾਈ ਕਹਿੰਦੀ ਸੀ ਮੈਂ ਵਰਤਣ। ਹੁਣ ਵਰਤ ਲਿਓ, ਕੋਈ ਨਾ, ਹੁਣ ਜਾਂਦੀ ਨਹੀਂ ਮੈਂ ਵੀ, ਇੱਥੇ ਹੀ ਬੈਠੀ ਆ ਤੁਹਾਡੇ ਦਰ ਤੇ। ਦੇਖ ਤਾਂ ਸਹੀ ਨੀ, ਬੁੜੀ ਨੇ ਮੇਰਾ ਅੱਡ ਦਿਮਾਗ ਖਰਾਬ ਕਰਤਾ। ਲੈ ਅੱਗ ਲੱਗਣਾ, ਮੈਨੂੰ ਤਾਂ ਹੁਣ ਦਿਸਿਆ ਵੀ ਪੈਰਾਂ 'ਚ ਮੈਂ ਤਾਂ ਚੱਪਲਾਂ ਪਾ ਲਿਆਈ, ਜਲਦੀ ਜਲਦੀ ਬੂਟ ਵੀ ਨਹੀਂ ਪਾ ਕੇ ਲੈ ਕੇ ਆਈ। ਚੱਲ।